Hello students, welcome back to my channel. I hope ਤੁਸੀਂ ਸਾਰੇ ਠੀਕ ਹੋਵੋਗੇ। ਸੋ ਅੱਜ ਦੀ ਵੀਡੀਓ B.ED second ਸੈਮ ਦੇ ਸਟੂਡੈਂਟਸ ਲਈ ਪੇਪਰ ਲੈ ਕੇ ਆਈ ਹਾਂ ਪੈਡਾਗੋਜੀ ਆਫ ਪੰਜਾਬੀ। ਪਹਿਲੇ ਤਿੰਨ ਤਿੰਨ ਯੂਨਿਟ ਜਿਹੜੇ ਮੈਂ ਕਰਵਾਏ ਹੋਏ ਆ, ਫੋਰਥ ਯੂਨਿਟ ਮੈਂ ਨਹੀਂ ਕਰਵਾਇਆ ਸੀ ਕਿਉਂਕਿ ਮੈਨੂੰ ਲੱਗਾ ਸੀ ਗ੍ਰਾਮਰ ਦਾ ਪਾਰਟ ਆ, ਤੁਹਾਨੂੰ ਤੁਸੀਂ ਖੁਦ ਹੀ ਜਿਹੜਾ ਆ ਕਰ ਲਓਗੇ, ਇਹਦੇ ਵਿੱਚ ਕੁਝ ਖਾਸ ਕਰਵਾਉਣੇ ਵਾਲਾ ਨਹੀਂ ਸੀਗਾ। ਬਟ ਫਿਰ ਤੁਹਾਡੀ ਜਿਹੜੀ ਡਿਮਾਂਡ ਸੀਗੀ ਕਿ ਨਹੀਂ, ਸਾਨੂੰ ਫੋਰਥ ਪਾਰਟ ਵੀ ਜਿਹੜਾ ਤੁਸੀਂ ਕਰਵਾਓ, ਤੇ ਮੈਂ ਤੁਹਾਨੂੰ ਜਿਹੜਾ ਉਹ ਕਰਵਾ ਦਿੰਦੀ ਹਾਂ, ਠੀਕ ਹੈ। ਸੋ ਇਸ ਵੀਡੀਓ ਦੀ ਹੀ ਡਿਸਕ੍ਰਿਪਸ਼ਨ ਦੇ ਵਿੱਚ ਜਿਹੜਾ ਆ ਲਿੰਕ ਆ, ਤੁਸੀਂ ਉੱਥੋਂ ਜਾ ਕੇ ਜਿਹੜਾ ਇਹਦਾ pdf ਵੀ download ਕਰ ਸਕਦੇ ਹੋ, ਠੀਕ ਹੈ। ਸੋ ਯੂਨਿਟ ਫੋਰਥ ਸਟਾਰਟ ਕਰਦੇ ਹਾਂ। ਏ ਪਾਰਟ ਕਰਾਂਗੇ ਪਹਿਲਾਂ, ਵਾਕਬੋਧ ਜਾਂ ਵਾਕ ਰਚਨਾ, ਠੀਕ ਹੈ। ਵਾਕ ਵੰਡ, ਵਾਕ ਵਟਾਂਦਰਾ, ਵਿਸ਼ਰਾਮ ਚਿੰਨ੍ਹ, ਮੁਹਾਵਰੇ, ਅਖਾਣ, ਠੀਕ ਹੈ। ਗ੍ਰਾਮਰ ਦਾ ਹੀ ਪਾਰਟ ਆ ਇਹ। ਸੋ ਵਾਕਬੋਧ ਕੀ ਹੁੰਦਾ ਆ? ਵਿਆਕਰਨ, ਜਿਹੜੀ ਸਾਡੀ ਪੰਜਾਬੀ ਵਿਆਕਰਨ, ਉਹਦਾ ਚੌਥਾ ਪਾਰਟ ਆ ਇਹ, ਠੀਕ ਹੈ। ਵਿਆਕਰਨ ਦੇ ਜਿਹੜੇ ਚਾਰ ਭਾਗ ਮੰਨੇ ਗਏ ਆ, ਸਭ ਤੋਂ ਪਹਿਲਾਂ ਧੁਨੀ ਬੋਧ, ਉਸ ਤੋਂ ਬਾਅਦ ਨਾ ਜਿਹੜਾ ਆ ਧੁਨੀ ਬੋਧ ਤੋਂ ਬਾਅਦ ਜਿਹੜਾ ਆਉਂਦਾ ਆ ਸ਼ਬਦ ਬੋਧ ਆਉਂਦਾ ਆ, ਠੀਕ ਹੈ। ਸ਼ਬਦ ਤੋਂ ਬਾਅਦ ਅਰਥ ਬੋਧ ਆਉਂਦਾ ਹੈ ਤੇ ਫਿਰ ਜਿਹੜਾ ਜਿਹੜਾ ਫੋਰਥ ਪਾਰਟ ਆ ਉਹ ਵਾਕ ਬੋਧ ਆਉਂਦਾ ਆ, ਠੀਕ ਹੈ। ਧੁਨੀਆਂ ਜਿਹੜੇ ਸਾਊਂਡਸ ਹੁੰਦੇ ਆ, ਹਨਾ, ਧੁਨੀਆਂ ਜਿਹੜੀਆਂ, ਧੁਨੀਆਂ ਤੋਂ ਜਿਹੜਾ ਫਿਰ ਸ਼ਬਦ ਬਣਦੇ ਆ, ਫਿਰ ਸ਼ਬਦਾਂ ਦੇ ਅਰਥ ਨਿਕਲਦੇ ਆ, ਔਰ ਉਸ ਤੋਂ ਬਾਅਦ ਜਿਹੜਾ ਆ ਵਾਕ ਬੋਧ ਜਿਹੜਾ ਆ ਆਉਂਦਾ ਹੈ ਕਿ ਇਹਦੇ ਵਿੱਚ ਵਾਕ ਰਚਨਾ ਕਿਵੇਂ ਕੀਤੀ ਜਾਂਦੀ ਆ, ਵਾਕ ਕਿਵੇਂ ਬਣਦੇ ਆ, ਕਿੰਨੇ ਪ੍ਰਕਾਰ ਦੇ ਆ, ਉਹ ਸਾਰੀਆਂ ਚੀਜ਼ਾਂ, ਠੀਕ ਹੈ। ਜਿਵੇਂ ਅਸੀਂ ਗੱਲ ਕਰ ਰਹੇ ਹਾਂ, ਮੈਂ ਇੱਕ ਸੈਂਟੈਂਸ ਬੋਲ ਰਹੀ ਹਾਂ ਤਾਂ ਇਹ ਵਾਕ ਆ, ਹਨਾ। ਹੁਣ ਮੈਂ ਸੈਂਟੈਂਸ ਕਿਹੜਾ ਬੋਲ ਰਹੀ ਹਾਂ? ਸਧਾਰਨ ਵਾਕ ਜਿਹੜਾ, ਜਿਵੇਂ ਆਪਾਂ ਗੱਲ ਕਰ ਰਹੇ ਹਾਂ ਸਧਾਰਨ ਆ ਜਾਂ ਇਹਦੇ ਵਿੱਚ ਹੀ ਸੰਯੁਕਤ ਵਾਕ ਆ, ਇਸ ਤਰੀਕੇ ਦੇ ਜਿਹੜੇ ਆ ਇਹਦੇ ਵਿੱਚ ਕੁਝ ਭੇਦ ਹੁੰਦੇ ਆ। ਸੋ ਜਾਣਾਂਗੇ। ਸਭ ਤੋਂ ਪਹਿਲਾਂ ਵਾਕ ਬੋਧ ਸਟਾਰਟ ਕਰਦੇ ਹਾਂ। ਵਾਕ ਬੋਧ ਜਾਂ ਵਾਕ ਰਚਨਾ ਪੰਜਾਬੀ ਵਿਆਕਰਨ ਦਾ ਅਹਿਮ ਭਾਗ ਹੈ। ਇਸ ਦਾ ਅਰਥ ਹੈ ਵਾਕਾਂ ਦੀ ਬਣਤਰ, ਕਿ ਵਾਕ ਕਿਸ ਪ੍ਰਕਾਰ ਬਣਦੇ ਹਨ, ਠੀਕ ਹੈ। ਸੋ ਇਹ ਕੀ ਆ? ਇੱਕ ਵਿਆਕਰਨ ਦਾ ਹੀ ਇੱਕ ਜਿਹੜਾ ਅਹਿਮ ਪਾਰਟ ਆ ਔਰ ਚੌਥਾ ਪਾਰਟ ਹੈ ਵਿਆਕਰਨ ਦਾ ਇਹ, ਔਰ ਜਿਹਦੇ ਵਿੱਚ ਕੀ ਆ ਕਿ ਵਾਕ ਕਿਸ ਤਰੀਕੇ ਦੇ ਨਾਲ ਬਣਦੇ ਆ, ਸੈਂਟੈਂਸ ਜਿਹੜੇ ਕਿਸ ਤਰੀਕੇ ਦੇ ਨਾਲ ਬਣਦੇ ਆ। ਵਾਕ ਬੋਧ ਵਿੱਚ ਵਾਕ ਬਣਤਰ ਜਿਹੜੀ ਆ, ਨਿਯਮ ਅਤੇ ਵਾਕਾਂ ਦੀ ਵੰਨਗੀ ਦੇ ਬਾਰੇ ਵਿਚਾਰ ਕੀਤੀ ਜਾਂਦੀ ਹੈ, ਠੀਕ ਹੈ। ਵਾਕਬੋਧ ਵਿੱਚ ਕੀ ਕਰਦੇ ਆ ਕਿ ਵਾਕਾਂ ਦੀ ਜਿਹੜੀ ਬਣਤਰ ਆ, ਹਨਾ, ਸਟਰਕਚਰ ਜਿਹੜਾ ਹੈ ਉਹਦਾ, ਤੇ ਉਹਦੀ ਵਾਕਾਂ ਦੀ ਵੰਨਗੀ ਦੇ ਬਾਰੇ ਵਿਚਾਰ ਕੀਤੀ ਜਾਂਦੀ ਆ। ਵਾਕ ਸ਼ਬਦਾਂ ਦੇ ਉਸ ਸਮੂਹ ਨੂੰ ਆਖਦੇ ਹਨ ਜਿਸ ਤੋਂ ਗੱਲ ਪੂਰੀ ਸਮਝ ਆ ਸਕੇ, ਠੀਕ ਹੈ, ਅਤੇ ਉਸਦਾ ਕੋਈ ਭਾਵ ਅਰਥ ਨਿਕਲਦਾ ਹੋਵੇ, ਠੀਕ ਹੈ। ਵਾਕ ਕੀ ਇੱਕ ਸ਼ਬਦਾਂ ਦਾ ਸਮੂਹ ਹੈ। ਇਹਦੇ ਵਿੱਚ ਆਪਾਂ ਦੇਖਦੇ ਨਾ, ਇੱਕ ਤੁਸੀਂ ਲਾਈਨ ਦੇਖੋ ਤਾਂ ਇਹਦੇ ਵਿੱਚ ਸ਼ਬਦ ਆ, ਠੀਕ ਹੈ। ਜਦੋਂ ਆਪਾਂ ਜਿੱਥੇ ਸਟਾਪ ਲਗਾਉਂਦੇ ਉੱਥੇ ਸਾਡੀ ਗੱਲ ਪੂਰੀ ਹੋ ਜਾਂਦੀ ਹੈ, ਹਨਾ, ਵੀ ਸ਼ਬਦ ਜਿਹੜਾ ਇੱਕ ਵਾਕ ਪੂਰਾ ਹੋ ਜਾਂਦਾ। ਤੇ ਵਾਕ ਕੀ ਆ? ਇੱਕ ਜਿਹੜਾ ਆ ਸ਼ਬਦਾਂ ਦਾ ਸਮੂਹ ਆ, ਠੀਕ ਹੈ। ਔਰ ਵਾਕ ਦਾ ਜਿਹੜਾ ਆ ਕੋਈ ਜਿਹਦਾ ਅਰਥ ਨਿਕਲਦਾ, ਕੋਈ ਅਰਥ ਨਿਕਲਦਾ ਤਾਂ ਉਹਨੂੰ ਅਸੀਂ ਵਾਕ ਮੰਨਦੇ ਆ, ਹਨਾ। ਜਿਵੇਂ ਮੈਂ ਤੁਹਾਡੇ ਨਾਲ ਗੱਲ ਕਰਦੀ ਹਾਂ, ਕੋਈ ਸੈਂਟੈਂਸ, ਕੋਈ ਲਾਈਨ ਬੋਲਦੀ ਹਾਂ ਤੇ ਉਹਦਾ ਜੇ ਅਗਰ ਕੋਈ ਮਤਲਬ ਆ ਤਾਂ ਉਹਨੂੰ ਅਸੀਂ ਵਾਕ ਮੰਨਦੇ ਹਾਂ। ਵਾਕ ਦੇ ਅੰਤ ਵਿੱਚ ਪੂਰਨ ਵਿਸ਼ਰਾਮ ਚਿੰਨ੍ਹ ਆਉਂਦਾ ਹੈ, ਠੀਕ ਹੈ। ਜਿਵੇਂ ਆ ਦੇਖੋ, ਇੱਥੇ ਡੰਡੀ ਲੱਗੀ ਹੋਈ ਹੈ ਨਾ, ਤੇ ਇਹ ਵਿਸ਼ਰਾਮ ਚਿੰਨ੍ਹ ਆ। ਵਿਸ਼ਰਾਮ ਚਿੰਨ੍ਹ ਦੇ ਬਾਰੇ ਤਾਂ ਖੈਰ ਅੱਗੇ ਵੀ ਚਰਚਾ ਕਰਾਂਗੇ, ਪਰ ਵਾਕ ਉਹਨੇ ਦੱਸਿਆ ਕਿ ਵਾਕ ਕੰਪਲੀਟ ਕਿੱਥੇ ਹੁੰਦਾ? ਜਿੱਥੇ ਕੋਈ ਜਿਹੜਾ ਚਿੰਨ੍ਹ, ਵਿਸ਼ਰਾਮ ਚਿੰਨ੍ਹ ਹੁੰਦਾ ਹੈ। ਵਿਸ਼ਰਾਮ ਚਿੰਨ੍ਹ ਹੁਣ ਬਹੁਤ ਪ੍ਰਕਾਰ ਦੇ ਹੁੰਦੇ ਆ ਨਾ, ਵੀ ਐਂਡ ਦੇ ਵਿੱਚ ਜਿੱਥੇ ਲੱਗਾ ਉੱਥੇ ਸਾਡਾ ਵਾਕ ਜਿਹੜਾ ਹੈ ਕੰਪਲੀਟ ਹੁੰਦਾ ਆ। ਵਾਕ ਕੀ ਹੁੰਦਾ ਆ?
ਸ਼ਬਦਾਂ ਦਾ ਇੱਕ ਸਮੂਹ ਆ ਜਿਹਦਾ ਕੋਈ ਅਰਥ ਨਿਕਲਦਾ, ਉਹਨੂੰ ਅਸੀਂ ਵਾਕ ਕਹਿੰਦੇ ਆ। ਤੇ ਵਾਕ ਬੋਧ ਕੀ ਆ? ਠੀਕ ਹੈ, ਵਾਕ ਬੋਧ ਕੀ ਆ ਕਿ ਵਾਕਾਂ ਦੀ ਰਚਨਾ ਕਿਵੇਂ ਹੁੰਦੀ ਆ, ਹਨਾ, ਤੇ ਵਾਕਾਂ ਦੀ ਬਣਤਰ ਕਿਵੇਂ ਬਣਦੀ ਆ, ਸਾਰਾ ਕੁਝ ਵਾਕ ਬੋਧ 'ਚ ਆਉਂਦਾ ਆ। ਠੀਕ ਹੈ, ਵਾਕ ਮਤਲਬ ਸ਼ਬਦਾਂ ਦਾ ਸਮੂਹ ਤੇ ਬੋਧ ਕੀ ਹੁੰਦਾ? ਗਿਆਨ, ਵਾਕ ਵਾਕਾਂ ਦਾ ਗਿਆਨ ਆ ਇਹ। ਸੋ ਵਾਕ ਨੂੰ ਦੋ ਭਾਗਾਂ ਵਿੱਚ ਵੰਡਿਆ ਜਾ ਸਕਦਾ ਹੈ। ਠੀਕ ਹੈ, ਵਾਕ ਨੂੰ ਜਿਹੜਾ ਦੋ ਭਾਗਾਂ ਦੇ ਵਿੱਚ ਵੰਡਦੇ ਆ, ਇੱਕ ਪਾਸੇ ਉਦੇਸ਼ ਔਰ ਇੱਕ ਵਿਧੇਯ। ਸੋ ਉਦੇਸ਼ ਕੀ ਹੁੰਦਾ ਆ? ਇਹਦੇ ਵਿੱਚ ਕਰਤਾ ਸ਼ਾਮਲ ਹੁੰਦਾ ਆ, ਔਰ ਵਿਧੇਯ ਦੇ ਵਿੱਚ ਕੀ ਹੁੰਦਾ ਹੈ? ਇਸ ਵਿੱਚ ਉਦੇਸ਼ ਦੀ ਵਿਆਖਿਆ ਕੀਤੀ ਗਈ ਹੁੰਦੀ ਹੈ। ਜਿਵੇਂ ਹੁਣ ਦੇਖੋ, ਉਦੇਸ਼ ਕੀ ਆ? ਲੜਕੇ, ਠੀਕ ਹੈ, ਔਰ ਵਿਧੇਯ ਕੀ ਆ, ਜਿਹਦੇ ਵਿੱਚ ਉਦੇਸ਼ ਦੀ ਵਿਆਖਿਆ ਕੀਤੀ ਹੈ ਕਿ ਪੜ੍ਹ ਰਹੇ ਹਨ। ਉਸ ਤੋਂ ਬਾਅਦ ਉਦੇਸ਼ ਬੱਚਾ, ਔਰ ਇਹਦੀ ਵਿਆਖਿਆ ਕਰੀਏ ਵਿਧੇਯ ਦੀ ਤਾਂ ਰੋ ਰਿਹਾ ਹੈ, ਮੀਂਹ ਪੈ ਰਿਹਾ ਹੈ। ਠੀਕ ਹੈ, ਇਸ ਤਰੀਕੇ ਨਾਲ ਵਾਕ ਬਣਦਾ ਹੈ। ਪੂਰਾ ਸੈਂਟੈਂਸ ਆਪਾਂ ਦੇਖਦੇ ਨਾ, ਜਦੋਂ ਆਪਾਂ ਪੜ੍ਹਦੇ ਹਾਂ ਕਿ ਲੜਕੇ ਪੜ੍ਹ ਰਹੇ ਹਨ, ਬੱਚਾ ਰੋ ਰਿਹਾ ਹੈ, ਮੀਂਹ ਪੈ ਰਿਹਾ ਹੈ, ਤੇ ਇਹਦੇ ਵਿੱਚੋਂ ਜਦੋਂ ਅਸੀਂ ਵਾਕਾਂ ਨੂੰ ਕੱਢਦੇ, ਇੱਕ ਪਾਸੇ ਉਦੇਸ਼ ਨਿਕਲ ਜਾਂਦਾ, ਦੂਜੇ ਪਾਸੇ ਵਿਧੇਯ। ਇਸ ਪ੍ਰਕਾਰ ਜਿਹੜੇ ਆ ਵਾਕ ਬਣਦੇ ਆ। ਸੋ ਵਾਕਾਂ ਦੀ ਵੰਡ ਦੋ ਪ੍ਰਕਾਰ ਦੇ ਨਾਲ ਕੀਤੀ ਜਾ ਸਕਦੀ ਆ। ਵਾਕਾਂ ਦੀ ਹੁਣ ਜਿਹੜੀ ਵੰਡ ਆ, ਠੀਕ ਹੈ, ਵਾਕਾਂ ਦੀਆਂ ਜਿਹੜੀਆਂ ਕਿਸਮਾਂ ਆ, ਠੀਕ ਹੈ, ਇਹ ਜਿਹੜੀਆਂ ਕਿਸਮਾਂ ਆ ਵਾਕਾਂ ਦੀਆਂ, ਸੋ ਬਣਤਰ ਦੇ ਆਧਾਰ ਦੇ ਉੱਤੇ ਤੇ ਕਾਰਜ ਦੇ ਆਧਾਰ ਦੇ ਉੱਪਰ। ਠੀਕ ਹੈ, ਇਹ ਬਹੁਤ ਇੰਪੋਰਟੈਂਟ ਆ ਕਿ ਵਾਕਾਂ ਦੀਆਂ ਜਿਹੜੀਆਂ ਕਿਸਮਾਂ ਬਣਤਰ ਦੇ ਆਧਾਰ ਦੇ ਉੱਤੇ ਬਣਦੀਆਂ ਤੇ ਕਾਰਜਾਂ ਦੇ ਆਧਾਰ ਦੇ ਉੱਤੇ ਬਣਦੀਆਂ। ਜਿਹੜੀਆਂ ਬਣਤਰ ਦੇ ਆਧਾਰ ਤੇ ਬਣਦੀਆਂ, ਉਹ ਹੈਗੀਆਂ ਸਧਾਰਨ ਵਾਕ, ਸੰਯੁਕਤ ਵਾਕ ਤੇ ਮਿਸ਼ਰਤ ਵਾਕ। ਕਾਰਜ ਦੇ ਆਧਾਰ ਤੇ, ਉਹਨਾਂ ਦੇ ਕੰਮ ਦੇ ਆਧਾਰ ਦੇ ਉੱਤੇ ਹਾਂ, ਠੀਕ ਹੈ, ਹਾਂ ਵਾਚਕ ਵੀ ਹੋ ਸਕਦੇ, ਨਾ ਵਾਚਕ ਵੀ ਹੋ ਸਕਦੇ, ਪ੍ਰਸ਼ਨ ਵਾਚਕ ਵੀ ਹੋ ਸਕਦੇ ਤੇ ਵਿਸਮੇ ਵਾਚਕ ਵੀ ਹੋ ਸਕਦੇ ਆ। ਸੋ ਬਣਤਰ ਦੇ ਆਧਾਰ ਤੇ ਪਹਿਲਾਂ, ਸਭ ਤੋਂ ਪਹਿਲਾਂ ਬਣਤਰ ਦੇ ਆਧਾਰ ਤੇ ਕਿਸਮਾਂ ਕਰਾਂਗੇ। ਬਣਤਰ ਦੇ ਆਧਾਰ ਤੇ ਕਿਹੜੀਆਂ ਕਿਸਮਾਂ ਬਣਦੀਆਂ ਆ? ਸਧਾਰਨ ਵਾਕ, ਠੀਕ ਹੈ, ਆਪਾਂ ਪੜ੍ਹਿਆ ਨਾ ਸਧਾਰਨ ਸਧਾਰਨ ਵਾਕ ਜਿਹੜਾ ਆਉਂਦਾ ਪਹਿਲਾਂ। ਜਿਸ ਵਾਕ ਵਿੱਚ ਕੇਵਲ ਇੱਕ ਹੀ ਕਿਰਿਆ ਹੋਵੇ, ਉਸ ਨੂੰ ਸਧਾਰਨ ਵਾਕ ਆਖਦੇ ਆ। ਜਿਵੇਂ ਬੱਚਾ ਰੋ ਰਿਹਾ ਹੈ, ਲੜਕਾ ਜਿਹੜੇ ਆ ਲੜਕਾ ਖੇਡ ਰਿਹਾ ਹੈ। ਠੀਕ ਹੈ, ਸੋ ਸਧਾਰਨ ਵਾਕ ਆਮ ਜੀ ਜਦੋਂ ਆਪਾਂ ਗੱਲ ਕਰਦੇ ਆ, ਹਨਾ, ਕਿ ਬੱਚਾ ਰੋ ਰਿਹਾ ਹੈ, ਲੜਕਾ ਖੇਡ ਰਿਹਾ ਹੈ, ਰੋਟੀ ਬਣ ਰਹੀ ਹੈ। ਸੋ ਇਹਦੇ ਵਿੱਚ ਕੀ ਆ? ਇੱਕ ਹੀ ਕਿਰਿਆ ਹੁੰਦੀ ਪਈ ਆ। ਕੀ ਕਿਰਿਆ ਕਿੰਨੀ ਹੁੰਦੀ ਪਈ ਹੈ? ਸਿਰਫ ਇੱਕ ਕਿਰਿਆ ਹੁੰਦੀ ਪਈ ਆ। ਠੀਕ ਹੈ, ਸੋ ਇਹ ਕੀ ਆ? ਸਧਾਰਨ ਵਾਕ। ਉਸ ਤੋਂ ਬਾਅਦ ਸੰਯੁਕਤ ਵਾਕ ਦੀ ਗੱਲ ਕਰਾਂਗੇ। ਠੀਕ ਹੈ, ਸੰਯੁਕਤ ਵਾਕ ਕੀ ਆ? ਜਦੋਂ ਦੋ ਸਧਾਰਨ ਜਾਂ ਸੰਯੁਕਤ ਵਾਕਾਂ ਨੂੰ, ਠੀਕ ਹੈ, ਦੋ ਸਧਾਰਨ ਜਾਂ ਸੰਯੁਕਤ ਵਾਕਾਂ ਨੂੰ ਸਮਾਨ ਯੋਜਕਾਂ ਨਾਲ ਜੋੜ ਕੇ ਇੱਕ ਹੀ ਵਾਕ ਬਣਾਇਆ ਜਾਵੇ। ਠੀਕ ਹੈ, ਜਦੋਂ ਦੋ ਸਧਾਰਨ ਵਾਕਾਂ ਨੂੰ ਜੋੜ ਕੇ ਆਪਾਂ ਇੱਕ ਹੀ ਵਾਕ ਬਣਾਇਆ ਅਤੇ ਕੋਈ ਉਪਵਾਕ ਇੱਕ ਦੂਜੇ ਤੇ ਆਧਾਰਿਤ ਨਾ ਹੋਵੇ। ਠੀਕ ਹੈ, ਕੋਈ ਵੀ ਉਪਵਾਕ ਜਿਹੜਾ ਦੂਜੇ ਦੇ ਆਧਾਰਿਤ ਨਹੀਂ ਆ, ਤੇ ਇਸ ਨਵੇਂ ਵਾਕ ਨੂੰ ਕੀ ਕਵਾਂਗੇ ਆਪਾਂ? ਸੰਯੁਕਤ ਵਾਕ। ਦੋ ਸਧਾਰਨ ਵਾਕਾਂ ਨੇ ਜਾਂ ਦੋ ਸੰਯੁਕਤ ਵਾਕਾਂ ਨੇ ਇੱਕ ਜਿਹੜਾ ਵਾਕ ਬਣਾਇਆ ਆ ਤੇ ਉਹਦਾ ਉਪਵਾਕ ਕਿਸੇ ਦੇ ਉੱਤੇ ਆਧਾਰਿਤ ਜਿਹੜਾ ਨਹੀਂ ਹੈਗਾ। ਠੀਕ ਹੈ, ਐਗਜ਼ਾਮਪਲ ਦੇਖ ਲੈਂਦੇ ਇਹਦੀ।
ਮਾਤਾ ਜਿਹੜੀ ਆ, ਠੀਕ ਹੈ, ਮਾਤਾ ਖਾਣਾ ਬਣਾ ਰਹੀ ਹੈ, ਬੱਚੇ ਖੇਡ ਰਹੇ ਹਨ। ਆਪਸ ਦੇ ਵਿੱਚ ਤਾਂ ਕੋਈ ਲਿੰਕ ਨਹੀਂ ਇਹਨਾਂ ਦਾ। ਮਾਤਾ ਖਾਣਾ ਬਣਾ ਰਹੀ ਹੈ, ਬੱਚੇ ਖੇਡ ਰਹੇ, ਦੋ ਜਿਹੜਾ ਇੱਕ ਆ ਜਿਹੜਾ ਉਪਵਾਕ ਆ, ਇਹਦਾ ਇਹਦੇ ਨਾਲ ਕੋਈ ਰਿਲੇਸ਼ਨ ਨਹੀਂ ਦਿਖ ਰਿਹਾ, ਹਨਾ। ਮਾਤਾ ਖਾਣਾ ਬਣਾ ਰਹੀ, ਬੱਚੇ ਖੇਡ ਰਹੇ ਆ, ਤਾਂ ਇਹਨੂੰ ਆਪਾਂ ਕੀ ਕਵਾਂਗੇ? ਸੰਯੁਕਤ ਵਾਕ, ਠੀਕ ਹੈ। ਰਾਣੀ ਕਵਿਤਾ ਰਾਣੀ ਨੇ ਕਵਿਤਾ ਪੜ੍ਹੀ, ਰਾਜੇ ਨੇ ਗੀਤ ਗਾਇਆ, ਠੀਕ ਹੈ। ਸੋ ਇਹਦੇ ਵਿੱਚ ਵੀ ਕਾਰਜ ਅਲੱਗ-ਅਲੱਗ ਆ, ਉਹਨੇ ਕਵਿਤਾ ਪੜ੍ਹੀ, ਉਹਨੇ ਗੀਤ ਗਾਇਆ, ਤਾਂ ਇਹ ਵੀ ਕੀ ਆ? ਸੰਯੁਕਤ ਵਾਕ ਆ, ਠੀਕ ਹੈ। ਉਸ ਤੋਂ ਬਾਅਦ ਆ ਜਾਂਦਾ ਮਿਸ਼ਰਤ ਵਾਕ, ਠੀਕ ਹੈ। ਮਿਸ਼ਰਤ ਵਾਕ ਕੀ ਆ ਹੁਣ? ਜਿਸ ਵਾਕ ਵਿੱਚ ਇੱਕ ਪ੍ਰਧਾਨ ਉਪਵਾਕ ਅਤੇ ਇੱਕ ਜਾਂ ਦੂਜੇ ਤੋਂ ਵੱਧ ਅਧੀਨ ਉਪਵਾਕ ਹੋਣ, ਉਸ ਨੂੰ ਮਿਸ਼ਰਤ ਵਾਕ ਕਹਿੰਦੇ ਆ, ਠੀਕ ਹੈ। ਜਿਹਦੇ ਵਿੱਚ ਕੀ ਹੈ? ਇੱਕ ਪ੍ਰਧਾਨ ਉਪਵਾਕ ਆ ਅਤੇ ਇੱਕ ਜਾਂ ਤੋਂ ਵੱਧ ਜਿਹੜੇ ਅਧੀਨ ਉਪਵਾਕ ਹੋਣ। ਕਿਉਂਕਿ ਇਹਦੇ ਨਾਲ ਕੀ ਹੈ, ਇਹਦੇ ਵਿੱਚ ਜਿਵੇਂ ਸੰਯੁਕਤ ਦੇ ਵਿੱਚ ਆਪਾਂ ਦੇਖਿਆ ਸੀ ਕਿ ਦੋਨਾਂ ਦਾ ਆਪਸ ਦੇ ਵਿੱਚ ਕੋਈ ਰਿਲੇਸ਼ਨ ਨਹੀਂ ਹੈ, ਬਟ ਇੱਥੇ ਰਿਲੇਸ਼ਨ ਸਾਨੂੰ ਦੇਖਣ ਨੂੰ ਮਿਲੂਗਾ, ਠੀਕ ਹੈ। ਜਿਹੜੇ ਉਪਵਾਕ ਆ, ਉਹਨਾਂ ਦਾ ਜਿਹੜਾ ਆ ਇੱਕ ਦੂਜੇ ਦੇ ਅਧੀਨ ਮਿਲਣਗੇ ਤੁਹਾਨੂੰ। ਜਿਵੇਂ ਹਰਪ੍ਰੀਤ ਖੁਸ਼ ਹੈ ਕਿਉਂਕਿ ਉਹ ਜਮਾਤ ਵਿੱਚੋਂ ਪਹਿਲੇ ਨੰਬਰ ਤੇ ਆਇਆ, ਠੀਕ ਹੈ। ਉਹਦੀ ਖੁਸ਼ੀ ਦਾ ਕਾਰਨ ਇੱਥੇ ਆ, ਇਹਨਾਂ ਦਾ ਰਿਲੇਸ਼ਨ ਆ, ਠੀਕ ਹੈ, ਅਧੀਨ ਆ, ਉਪਵਾਕ ਦੇ ਅਧੀਨ ਆ, ਠੀਕ ਹੈ। ਉਹ ਜਮਾਤ ਚੋਂ ਫਸਟ ਆਇਆ, ਇਸ ਕਰਕੇ ਹੀ ਉਹ ਖੁਸ਼ ਆ, ਠੀਕ ਹੈ। ਜਿਹੜਾ ਉਪਵਾਕ ਦੇ ਅਧੀਨ ਆ ਗਿਆ ਇਹ ਵਾਕ, ਹਰਪ੍ਰੀਤ ਖੁਸ਼ ਹੈ ਕਿਉਂਕਿ ਜਮਾਤ ਵਿੱਚੋਂ ਪਹਿਲੇ ਨੰਬਰ ਤੇ ਆਇਆ। ਉਸ ਤੋਂ ਬਾਅਦ ਭਾਰਤੀ ਹਾਕੀ ਟੀਮ ਖੁਸ਼ ਹੈ ਕਿਉਂਕਿ ਉਹਨਾਂ ਨੇ ਮੈਚ ਜਿੱਤ ਲਿਆ, ਠੀਕ ਹੈ। ਸੋ ਆਹ ਜਿਹੜਾ ਉਪਵਾਕ ਸੀਗਾ, ਇੱਥੋਂ ਸਟਾਰਟ ਹੋਇਆ ਸਾਡਾ ਉਪਵਾਕ ਜਿਹੜਾ ਆ, ਇਹ ਇਹਦੇ ਅਧੀਨ ਆ ਜਿਹੜਾ ਆ, ਠੀਕ ਹੈ। ਸੋ ਇਹਦੇ ਨੂੰ ਕੀ ਕਵਾਂਗੇ ਅਸੀਂ? ਮਿਸ਼ਰਤ ਵਾਕ, ਠੀਕ ਹੈ, ਜਿਨ੍ਹਾਂ ਦਾ ਆਪਸ ਦੇ ਵਿੱਚ ਸੰਬੰਧ ਆ। ਸੋ ਇਹ ਤਿੰਨ ਵਾਕ ਸੀ ਜਿਹੜੇ ਬਣਤਰ ਦੇ ਆਧਾਰ ਦੇ ਉੱਤੇ ਸੀਗੇ, ਠੀਕ ਹੈ, ਸਧਾਰਨ ਵਾਕ, ਸੰਯੁਕਤ ਵਾਕ ਅਤੇ ਮਿਸ਼ਰਤ ਵਾਕ। ਹੁਣ ਅਸੀਂ ਦੇਖਾਂਗੇ ਕਾਰਜ ਦੇ ਆਧਾਰ ਦੇ ਉੱਤੇ ਜਿਹੜੀਆਂ ਕਿਸਮਾਂ। ਕਾਰਜ ਦੇ ਆਧਾਰ ਤੇ ਹਾਂ ਵਾਚਕ, ਠੀਕ ਹੈ। ਜਿਸ ਵਾਕ ਵਿੱਚ ਕਿਰਿਆ ਹਾਂ ਵਿੱਚ ਹੋਵੇ, ਉਸ ਨੂੰ ਕੀ ਕਹਿੰਦੇ ਆ? ਹਾਂ ਵਾਚਕ। ਬਿਲਕੁਲ ਹੀ ਸਿੰਪਲ, ਠੀਕ ਹੈ। ਜਿਸ ਵਾਕ ਦੇ ਵਿੱਚ ਕਿਰਿਆ ਹਾਂ ਵਿੱਚ ਹੁੰਦੀ ਹੈ, ਤਾਂ ਉਹਨੂੰ ਕਹਿੰਦੇ ਹਾਂ ਵਾਚਕ। ਸਾਡਾ ਸਕੂਲ ਬਹੁਤ ਸੁੰਦਰ ਹੈ, ਅਸੀਂ ਆਪਣੇ ਦੇਸ਼ ਨੂੰ ਬਹੁਤ ਪਿਆਰ ਕਰਦੇ ਹਾਂ। ਉਸ ਤੋਂ ਬਾਅਦ ਆਉਂਦਾ ਨਾ ਵਾਚਕ, ਠੀਕ ਹੈ। ਨਾ ਵਾਚਕ, ਜਿਸ ਵਾਕ ਵਿੱਚ ਕਿਰਿਆ ਨਾ ਵਾਚਕ ਹੋਵੇ, ਉਸ ਨੂੰ ਨਾ ਵਾਚਕ ਕਹਿੰਦੇ। ਤੇ ਜਿਹੜੀ ਕਿਰਿਆ ਆ, ਉਹ ਨਾ ਦੇ ਨਾ ਦੇ ਵਿੱਚ ਆ। ਜਿਵੇਂ ਦੇਖੋ, ਮੈਂ ਸਕੂਲ ਨਹੀਂ ਜਾਵਾਂਗਾ, ਕਿਰਿਆ ਨਹੀਂ ਹੋਣੀ ਇੱਥੇ, ਮੈਂ ਨਹੀਂ ਜਾਵਾਂਗਾ। ਮੈਂ ਅਗਰ ਮਿਹਨਤ ਨਹੀਂ ਕਰਾਂਗਾ ਤੇ ਪਾਸ ਨਹੀਂ ਹੋਵਾਂਗਾ, ਠੀਕ ਹੈ। ਇੱਥੇ ਵੀ ਕਿਰਿਆ ਅਗਰ ਨਹੀਂ ਹੋਵੇਗੀ ਤਾਂ ਰਿਜ਼ਲਟ ਵੀ ਜਿਹੜਾ ਨਹੀਂ ਹੋਵੇਗਾ, ਠੀਕ ਹੈ। ਤੇ ਕੀ ਆ? ਨਾ ਦੇ ਵਿੱਚ ਆ ਇਹ, ਤਾਂ ਇਹਨੂੰ ਕਵਾਂਗੇ ਨਾ ਵਾਚਕ ਵਾਕ। ਉਸ ਤੋਂ ਬਾਅਦ ਆਉਂਦਾ ਆ ਪ੍ਰਸ਼ਨਵਾਚਕ, ਠੀਕ ਹੈ। ਜਿਸ ਵਾਕ ਦੇ ਵਿੱਚ ਕੋਈ ਸਵਾਲ ਜਾਂ ਪ੍ਰਸ਼ਨ ਹੋਵੇ, ਉਸ ਨੂੰ ਕੀ ਕਿਹਾ ਜਾਂਦਾ? ਪ੍ਰਸ਼ਨ ਵਾਕ ਆਖਦੇ ਹਨ। ਇਹਨਾਂ ਵਾਕਾਂ ਦੇ ਵਿੱਚ ਕੀ, ਕਿਉਂ, ਕਿਹੜਾ ਆਦਿ ਸ਼ਬਦ ਆਉਂਦੇ ਹਨ ਤੇ ਵਾਕ ਦੇ ਅੰਤ ਦੇ ਵਿੱਚ ਕੀ ਹੁੰਦਾ ਆ? ਪ੍ਰਸ਼ਨ ਜਿਹੜਾ ਆ ਚਿੰਨ੍ਹ ਲਗਾਇਆ ਹੁੰਦਾ ਆ, ਠੀਕ ਹੈ। ਸੋ ਜਿਹੜਾ ਸੀਗਾ, ਇਹਨੂੰ ਕਹਿੰਦੇ ਆ ਪ੍ਰਸ਼ਨ ਵਾਕ, ਜਿੱਥੇ ਕੋਈ ਨਾ ਕੋਈ ਸਵਾਲ ਖੜਾ ਹੁੰਦਾ ਆ। ਜਿਵੇਂ ਅਸੀਂ ਗੱਲ ਕਰਨਾ ਵੀ ਤੂੰ ਕੀ ਕਰ ਰਿਹਾ ਆ, ਹਨਾ, ਉੱਥੇ ਕੀ ਹੋਇਆ, ਇਹ ਸਾਰੇ ਜਿਵੇਂ। ਤੇ ਇਹ ਕੀ ਆ? ਪ੍ਰਸ਼ਨਵਾਚਕ ਵਾਕ ਆ। ਇਹ ਕਾਰਜ ਦੇ ਆਧਾਰ ਦੇ ਉੱਤੇ ਵਾਕ ਜਿਹੜਾ ਆ ਬਣਦਾ ਆ। ਹੁਣ ਇਹਦੀ ਐਗਜ਼ਾਮਪਲ ਵੀ ਦੇਖ ਲੈਂਦੇ ਆ ਕਿ ਉਹ ਕੀ ਪੜ੍ਹ ਰਿਹਾ ਹੈ। ਅਸੀਂ ਇਹਨੂੰ ਪੁੱਛ ਰਹੇ ਹਾਂ ਕੀ ਪੜ੍ਹ ਰਿਹਾ ਹੈ, ਐਂਡ 'ਚ ਕੁਐਸਚਨ ਮਾਰਕ ਆ ਗਿਆ ਤੇ ਪ੍ਰਸ਼ਨਵਾਚਕ ਆ, ਠੀਕ ਹੈ। ਕਲਾਸ ਵਿੱਚ ਕਿੰਨੇ ਵਿਦਿਆਰਥੀ ਹਨ, ਠੀਕ ਹੈ। ਸੌਰੀ, ਮੈਂ ਇੱਥੇ ਜਿਹੜਾ ਆ ਆ ਜਿਹੜਾ ਸੀਗਾ ਵਿਸਰਾਮ ਚਿੰਨ੍ਹ ਲੱਗਣਾ ਕੁਐਸਚਨ ਮਾਰਕ ਦਾ, ਠੀਕ ਹੈ। ਸੋ ਉਹ ਕਲਾਸ ਦੇ ਵਿੱਚ ਕਿੰਨੇ ਵਿਦਿਆਰਥੀ ਹਨ? ਤਾਂ ਇਹ ਕੀ ਹੈ? ਪ੍ਰਸ਼ਨਵਾਚਕ ਵਾਕ ਆ। ਉਸ ਤੋਂ ਬਾਅਦ ਅਸੀਂ ਕਰਦੇ ਹਾਂ ਵਿਸਮੇਵਾਚਕ। ਵਿਸਮੇਵਾਚਕ ਕੀ ਹੁੰਦਾ ਆ? ਜਿਸ ਵਾਕ ਦੇ ਵਿੱਚ ਹੈਰਾਨੀ ਜਾਂ ਵਿਸਮੇ ਦਾ ਜਿਹੜਾ ਭਾਵ ਪ੍ਰਗਟ ਹੋਵੇ, ਉਸ ਨੂੰ ਵਿਸਮੇਵਾਚਕ ਵਾਕ ਕਿਹਾ ਜਾਂਦਾ ਹੈ। ਇਹਨਾਂ ਵਾਕਾਂ ਦੇ ਅੰਤ ਵਿੱਚ ਵਿਸਮਿਕ ਚਿੰਨ੍ਹ ਲੱਗਦੇ ਹਨ, ਠੀਕ ਹੈ। ਸੋ ਉਹ ਵਾਕ ਜਿਹਦੇ ਵਿੱਚ ਕੋਈ ਹੈਰਾਨੀ, ਠੀਕ ਹੈ, ਤਾਂ ਇਹਦੇ ਵਿੱਚ ਜਿਹੜਾ ਆ ਵਿਸਮਿਕ ਚਿੰਨ੍ਹ ਲੱਗਦਾ ਆ। ਤੇ ਇਹ ਦੇਖੋ, ਇਹਦੀ ਐਗਜ਼ਾਮਪਲ ਦੇਖਦੇ ਹਾਂ। ਆਹ ਕਿੰਨਾ ਸੋਹਣਾ ਫੁੱਲ ਹੈ, ਹਾਏ, ਠੀਕ ਹੈ। ਉਸ ਤੋਂ ਬਾਅਦ ਕੀ ਲੱਗਾ? ਕੌਮਾ ਲੱਗਾ। ਤੂੰ ਕਿੰਨੀ ਦੇਰ ਬਾਅਦ ਮਿਲੀ, ਹਾਏ ਮੌਸਮ ਕਿੰਨਾ ਸੋਹਣਾ ਹੈ, ਠੀਕ ਹੈ। ਸੋ ਇਹ ਕੀ ਆ? ਇਹ ਜਿਹੜੇ ਆ ਵਿਸਮੇਵਾਚਕ ਆ, ਜਿਨ੍ਹਾਂ ਦੇ ਐਂਡ ਵਿੱਚ ਵਿਸਮਿਕ ਚਿੰਨ੍ਹ ਜਿਹੜਾ ਆ ਲੱਗਦਾ ਆ। ਉਸ ਤੋਂ ਬਾਅਦ ਅਸੀਂ ਹੁਣ ਇਹ ਤਾਂ ਵਾਕ ਬੋਧ ਕਰ ਲਿਆ ਨਾ, ਤੇ ਉਹਦੇ ਵਿੱਚ ਆਪਾਂ ਦੇਖਿਆ ਸੀਗਾ, ਹਮ ਆ ਦੇਖੋ ਨਾ, ਵਾਕ ਵੰਡ ਆਪਾਂ ਕਰ ਲਈ ਆ, ਠੀਕ ਹੈ। ਵਾਕ ਵੰਡ ਹੋ ਗਈ, ਹੁਣ ਆਪਾਂ ਵਾਕ ਵਟਾਂਦਰਾ ਕਰਦੇ ਆ, ਠੀਕ ਹੈ। ਵਾਕ ਵਟਾਂਦਰਾ ਕਰਾਂਗੇ। ਵਾਕ ਵਟਾਂਦਰਾ, ਵਾਕ ਵਟਾਂਦਰੇ ਤੋਂ ਕੀ ਭਾਵ ਹੈ? ਇੱਕ ਵਾਕ ਦੀ ਕਿਸਮ ਨੂੰ ਦੂਜੀ ਵਾਕ ਦੀ ਕਿਸਮ ਵਿੱਚ ਬਦਲਣਾ। ਇਹ ਤੁਹਾਨੂੰ ਜਿਹੜਾ ਹੈ ਨਾ ਉਹਨਾਂ ਨੇ ਜਿਹੜੀਆਂ ਆ ਕੁਐਸਚਨ ਜਿਹੜੇ ਇੱਥੋਂ ਜਿਹੜੇ ਜ਼ਿਆਦਾ ਬਣਨ ਦੀ ਆਸ ਹੁੰਦੀ ਹੈ ਕਿ ਤੁਹਾਨੂੰ ਜਿਹੜੇ ਵਿਆਕਰਨ ਦੇ ਕੁਐਸਚਨ ਪੁੱਛੇ ਜਾਂਦੇ ਆ ਇਹਦੇ ਵਿੱਚ, ਹਨਾ। ਇੱਥੋਂ ਜਿਹੜੇ ਤੁਹਾਨੂੰ ਕੁਐਸਚਨ ਜਿਹੜੇ ਦੋ ਨੰਬਰ ਦੇ ਵਿੱਚ ਪੁੱਛੇ ਜਾ ਸਕਦੇ ਆ, ਜਿਵੇਂ ਸਧਾਰਨ ਵਾਕ ਨੂੰ ਸੰਯੁਕਤ ਵਾਕ ਵਿੱਚ ਬਦਲੋ। ਸਧਾਰਨ ਮੈਂ ਤੁਹਾਨੂੰ ਦੱਸਿਆ ਸੀ ਇੱਕ ਹੀ ਕਿਰਿਆ ਹੁੰਦੀ ਪਈ ਹੈ, ਤੇ ਸੰਯੁਕਤ ਜਿਹੜਾ ਉਪਵਾਕ ਆ ਉਹਦਾ ਸਧਾਰਨ ਵਾਕ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ, ਹਨਾ। ਸੋ ਜਿਵੇਂ ਦੇਖੋ ਹੁਣ ਇੱਥੇ ਸਧਾਰਨ ਵਾਕ ਉਹਨਾਂ ਨੇ ਦਿੱਤਾ। ਸਧਾਰਨ ਵਾਕ ਸਾਨੂੰ ਕੀ ਦਿੱਤਾ ਹੋਇਆ ਹੈ ਸਾਡਾ? ਅਸੀਂ ਕੁਐਸਚਨ ਮੰਨਾਂਗੇ, ਸਾਨੂੰ ਕੁਐਸਚਨ ਦਿੱਤਾ ਉਹਨਾਂ ਨੇ ਸਧਾਰਨ ਵਾਕ, ਅੱਗੇ ਵੱਧ ਕੇ ਵੈਰੀ ਦੇ ਦੰਦ ਖੱਟੇ ਕਰੋ, ਠੀਕ ਹੈ। ਤੇ ਸੰਯੁਕਤ ਵਾਕ ਦੇ ਵਿੱਚ ਅਸੀਂ ਕਿਵੇਂ ਬਣਾਵਾਂਗੇ? ਹੁਣ ਅਸੀਂ ਕਿੱਦਾਂ ਬਣਾਉਣਾ ਹੈ? ਅੱਗੇ ਵਧੋ, ਠੀਕ ਹੈ, ਅਤੇ ਵੈਰੀ ਦੇ ਦੰਦ ਖੱਟੇ ਕਰੋ, ਠੀਕ ਹੈ। ਸੋ ਅਸੀਂ ਇਹਨਾਂ ਨੂੰ ਅਲੱਗ-ਅਲੱਗ ਕਰ ਦਿੱਤਾ, ਅੱਗੇ ਵਧੋ ਅਤੇ ਵੈ, ਅਸੀਂ ਅਤੇ ਲਾ ਕੇ ਇਹਨਾਂ ਨੂੰ ਕੀ ਕਰਤਾ? ਸੰਯੁਕਤ ਕਰ ਦਿੱਤਾ, ਵੈਰੀ ਦੇ ਦੰਦ ਖੱਟੇ ਕਰੋ, ਠੀਕ ਹੈ। ਹੁਣ ਸੰਯੁਕਤ ਵਾਕ ਤੋਂ ਜੇ ਤੁਹਾਨੂੰ ਪੁੱਛ ਲਿਆ ਜਾਵੇ ਕਿ ਸੰਯੁਕਤ ਵਾਕ ਤੋਂ ਸਧਾਰਨ ਵਾਕ ਬਣਾਓ, ਠੀਕ ਹੈ। ਸੂਰਜ ਨਿਕਲਿਆ ਅਤੇ ਅਸੀਂ ਆਪੋ ਆਪਣੇ ਕੰਮਾਂ ਦੇ ਵਿੱਚ ਰੁੱਝ ਗਏ, ਸੰਯੁਕਤ ਵਾਕ ਆ ਕਿਉਂਕਿ ਇਹਦੇ ਵਿੱਚ ਕੀ ਲੱਗਾ? ਅਤੇ ਲੱਗਾ ਆ, ਹਨਾ। ਅਸੀਂ ਸਧਾਰਨ ਵਾਕ ਕਿਵੇਂ ਬਣਾਵਾਂਗੇ ਹੁਣ ਇਹਦਾ? ਸੂਰਜ ਨਿਕਲਦੇ ਸਾਰ, ਅਸੀਂ ਅਤੇ ਦੀ ਜਗ੍ਹਾ ਸਾਰ ਲਾਤਾ, ਸੂਰਜ ਨਿਕਲਦੇ ਸਾਰ ਅਸੀਂ ਆਪੋ ਆਪਣੇ ਕੰਮਾਂ ਦੇ ਵਿੱਚ ਜਿਹੜਾ ਆ ਰੁੱਝ ਗਏ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਜਿਹੜਾ ਆ ਤੁਸੀਂ ਵਾਕ ਵਟਾਂਦਰੇ ਜਿਹੜੇ ਆ ਕਰ ਸਕਦੇ ਹੋ। ਅਗਰ ਤੁਹਾਨੂੰ ਕੁਐਸਚਨ ਮਾਰਕ ਵਾਲਾ ਆ ਜਾਏ ਤਾਂ ਤੁਸੀਂ ਪ੍ਰਸ਼ਨਵਾਚਕ ਪੁੱਛਿਆ ਜਾਵੇ, ਪ੍ਰਸ਼ਨਵਾਚਕ ਵੀ ਬਣਾ ਦੇਣਾ ਆ, ਠੀਕ ਹੈ। ਔਰ ਤੁਹਾਨੂੰ ਜਿਹੜਾ ਇਸ ਤਰੀਕੇ ਦੇ ਨਾਲ ਜਿਹੜਾ ਆ ਜਿਹੜਾ ਕੁਐਸਚਨ ਦਿੱਤਾ ਜਾ ਸਕਦਾ ਹੈ ਕਿ ਵਾਕ ਵਟਾਂਦਰਾ ਕਰੋ, ਠੀਕ ਹੈ।
ਉਹਨਾਂ ਨੇ ਕੋਈ ਦਿੱਤਾ ਹੋ ਸਕਦਾ ਤੁਹਾਨੂੰ ਸੈਂਟੈਂਸ, ਤੁਸੀਂ ਉਹਨੂੰ ਜਿਹੜਾ ਚੇਂਜ ਕਰ ਦੇਣਾ ਆ। ਹੁਣ ਅਸੀਂ ਗੱਲ ਕਰਾਂਗੇ ਵਿਸਰਾਮ ਚਿੰਨ੍ਹਾਂ ਦੀ, ਠੀਕ ਹੈ। ਵਿਸਰਾਮ ਚਿੰਨ੍ਹ ਕੀ ਹੁੰਦੇ ਆ? ਵਿਸਰਾਮ ਚਿੰਨ੍ਹ ਤੋਂ ਭਾਵ ਹੈ ਵਿਸ਼ਰਾਮ ਜਾਂ ਠਹਿਰਾਓ ਨੂੰ ਪ੍ਰਗਟ ਕਰਨ ਵਾਲੇ ਉਹ ਚਿੰਨ੍ਹ ਜਿਹੜੇ ਭਿੰਨ-ਭਿੰਨ ਠਹਿਰਾਵਾਂ ਦੇ ਲਈ ਲਿਖਤਾਂ ਦੇ ਵਿੱਚ ਜਿਹੜੇ ਆ ਵਰਤੇ ਜਾਂਦੇ ਆ, ਠੀਕ ਹੈ। ਕੀ ਆ? ਮਤਲਬ ਇਹ ਇੱਕ ਠਹਿਰਾਅ ਪੈਦਾ ਕਰਦੇ ਆ, ਰੋਕ ਦਿੰਦੇ ਆ ਗੱਲ ਨੂੰ, ਫਿਰ ਰੁਕ ਕੇ ਗੱਲ ਹੁੰਦੀ ਨਾ। ਉਹ ਚਿੰਨ੍ਹ ਆ ਜਿਹੜੇ ਕਿ ਭਿੰਨ-ਭਿੰਨ ਠਹਿਰਾਵਾਂ ਦੇ ਲਈ ਲਿਖਤਾਂ ਵਿੱਚ ਵਰਤੇ ਜਾਂਦੇ। ਹੁਣ ਜਿਹੜਾ ਠਹਿਰਾਵ ਆ, ਉਹ ਵੀ ਭਿੰਨ-ਭਿੰਨ ਤਰੀਕੇ ਦਾ ਆ, ਹਨਾ। ਕਈ ਵਾਰ ਠਹਿਰਾਅ ਪਹਿਲੇ ਸ਼ਬਦ ਤੋਂ ਬਾਅਦ ਹੋ ਜਾਂਦਾ ਹੈ, ਕਈ ਵਾਰ ਅੱਧੇ ਦੋ ਤਿੰਨ ਸ਼ਬਦਾਂ ਤੋਂ ਬਾਅਦ ਹੁੰਦਾ ਆ। ਉਹ ਜਿਹੜਾ ਅਕੋਰਡਿੰਗ ਹੁੰਦਾ ਵੀ ਕਿਹੜਾ ਜਿਹੜਾ ਵਾਕ ਆ ਔਰ ਕਿਸ ਪ੍ਰਕਾਰ ਦਾ ਵਾਕ ਆ, ਠੀਕ ਹੈ। ਵਿਸ਼ਰਾਮ ਚਿੰਨ੍ਹਾਂ ਦੇ ਹਿਸਾਬ ਦੇ ਨਾਲ ਹੀ ਵੀ ਕਿਹੜਾ ਵਿਸ਼ਰਾਮ ਚਿੰਨ੍ਹ ਇੱਥੇ ਵਰਤਿਆ ਜਾਣਾ ਵਾਕ ਦੇ ਅਕੋਰਡਿੰਗ, ਠੀਕ ਹੈ। ਸੋ ਹੋਰ ਇਹਦੀ ਪਰਿਭਾਸ਼ਾ ਦੇਖ ਲੈਂਦੇ ਹਾਂ ਅਸੀਂ। ਭਾਸ਼ਾ ਦੇ ਲਿਖਤੀ ਰੂਪ ਵਿੱਚ ਵਰਤੇ ਜਾਣ ਵਾਲੇ ਉਹ ਲਿਪੀ ਚਿੰਨ੍ਹ ਪਾਠਕ ਵਾਸਤੇ ਲੇਖਕ ਨੂੰ ਸਹੀ ਢੰਗ ਨਾਲ ਸਮਝਣ ਦੇ ਵਿੱਚ ਸਹਾਇਤਾ ਕਰਦੇ ਆ, ਠੀਕ ਹੈ। ਸੋ ਇਹ ਸਾਨੂੰ ਸਹੀ ਢੰਗ ਦੇ ਨਾਲ ਜਿਹੜਾ ਦੱਸਦੇ ਆ ਕਿ ਜਿਹੜਾ ਵਾਕ ਆ, ਉਹਦਾ ਅਰਥ ਕੀ ਆ, ਠੀਕ ਹੈ। ਸੋ ਸਾਨੂੰ ਵਿਸਰਾਮ ਚਿੰਨ੍ਹਾਂ ਦੇ ਨਾਲ ਸਮਝ ਆ ਜਾਂਦਾ ਆ। ਇਹ ਵਿਸਰਾਮ ਚਿੰਨ੍ਹ ਆਪਣੀ ਵਿਸ਼ੇਸ਼ ਮਹੱਤਤਾ ਰੱਖਦੇ ਹਨ। ਪੰਜਾਬੀ ਵਿੱਚ ਵਰਤੇ ਜਾਣ ਵਾਲੇ ਵਿਸ਼ਰਾਮ ਚਿੰਨ੍ਹ। ਹੁਣ ਪੰਜਾਬੀ ਦੇ ਵਿੱਚ ਜਿਹੜੇ ਵਿਸ਼ਰਾਮ ਚਿੰਨ੍ਹ ਵਰਤ ਵਰਤੇ ਜਾਂਦੇ ਆ, ਠੀਕ ਹੈ, ਅਸੀਂ ਉਹ ਦੇਖਦੇ ਹਾਂ। ਡੰਡੀ ਜਾਂ ਪੂਰਨ ਵਿਸ਼ਰਾਮ, ਠੀਕ ਹੈ। ਕਿਹੜਾ ਆ ਪਹਿਲਾਂ? ਡੰਡੀ ਜਾਂ ਜਿਹਨੂੰ ਆਪਾਂ ਕੀ ਕਹਿੰਦੇ ਇੰਗਲਿਸ਼ ਵਿੱਚ ਫੁੱਲ ਸਟਾਪ ਕਹਿੰਦੇ ਆ, ਠੀਕ ਹੈ। ਇਸ ਤਰੀਕੇ ਦਾ ਜਿਹੜਾ ਇਹਦਾ ਦੇਖੋ ਸਾਈਨ ਬਣਿਆ ਹੋਇਆ ਆ, ਹਨਾ, ਆਹ ਵਾਲਾ ਫੁੱਲ ਸਟਾਪ ਹੋ ਗਿਆ ਸਾਡਾ, ਠੀਕ ਹੈ। ਸੋ ਇਹਨੂੰ ਜਿਹੜਾ ਆ, ਇਹਨੂੰ ਪੂਰਨ ਵਿਸ਼ਰਾਮ ਚਿੰਨ੍ਹ ਵੀ ਕਿਹਾ ਜਾਂਦਾ ਆ। ਤੇ ਇਹ ਕਿੱਥੇ ਲੱਗਦਾ ਆ? ਹੂੰ ਇਹ ਵਾਕ ਚਿੰਨ੍ਹ ਦੇ ਖਤਮ ਹੋਣ ਤੇ ਪੂਰਨ ਠਹਿਰਾਓ ਨੂੰ ਪ੍ਰਗਟ ਕਰਨ ਦੇ ਲਈ ਵਰਤਿਆ ਜਾਂਦਾ, ਠੀਕ ਹੈ। ਜਦੋਂ ਸਾਡੀ ਲਾਈਨ ਖਤਮ ਹੋ ਗਈ, ਅਸੀਂ ਉਸ ਤੋਂ ਬਾਅਦ ਕੀ ਲਗਾ ਲੈਂਦੇ ਆ? ਠੀਕ ਹੈ, ਫੁੱਲ ਸਟਾਪ ਲਗਾ ਲੈਂਦੇ ਆ, ਠੀਕ ਹੈ। ਜਿਵੇਂ ਅਸੀਂ ਕਰੀਏ ਵੀ, ਹਨਾ, ਮੈਂ ਅੱਜ ਸਕੂਲ ਗਿਆ, ਉਸ ਤੋਂ ਬਾਅਦ ਆਪਾਂ ਕੀ ਕਰਾਂਗੇ? ਫੁੱਲ ਸਟਾਪ ਲਗਾ ਦਾਂਗੇ, ਠੀਕ ਹੈ। ਡੰਡੀ ਪੂਰਨ ਵਿਸ਼ਰਾਮ। ਉਸ ਤੋਂ ਬਾਅਦ ਜਿਹੜਾ ਵਿਸ਼ਰਾਮ ਪ੍ਰਸ਼ਨ ਚਿੰਨ੍ਹ, ਸੌਰੀ, ਹਾਂਜੀ, ਪ੍ਰਸ਼ਨ ਚਿੰਨ੍ਹ ਪ੍ਰਸ਼ਨ ਚਿੰਨ੍ਹ ਸਾਈਨ ਆਫ ਇੰਟਰੋਗੇਸ਼ਨ। ਜਿਹਦਾ ਸਾਈਨ ਕੀ ਆ ਪ੍ਰਸ਼ਨ ਚਿੰਨ੍ਹ, ਤੁਹਾਨੂੰ ਪਤਾ ਹੀ ਆ ਨਾ ਕਿਵੇਂ ਜਿਹੜਾ ਆ ਇਹ ਲੱਗਦਾ ਆ। ਸੋ ਇਹ ਜਿਹੜਾ ਆ ਪ੍ਰਸ਼ਨ ਚਿੰਨ੍ਹ ਵੀ ਪੂਰਨ ਵਿਸ਼ਰਾਮ ਦੇ ਲਈ ਵਰਤਿਆ ਜਾਂਦਾ ਆ, ਠੀਕ ਹੈ, ਕਿਉਂਕਿ ਵਾਕ ਦੇ ਅੰਤ ਦੇ ਵਿੱਚ ਆਉਂਦਾ ਆ ਜਦੋਂ ਕਿਸੇ ਨੂੰ ਆਪਾਂ ਪੁੱਛਗਿੱਛ ਕਰਨੀ ਹੋਵੇ, ਹਨਾ। ਜਿਵੇਂ ਅਸੀਂ ਕਹੀਏ ਵੀ ਇਨਾਮ ਜਿਹੜਾ ਆ ਕਿਸ ਨੇ ਜਿੱਤਿਆ, ਅਸੀਂ ਕੀ ਲਗਾ ਦਾਂਗੇ ਪਿੱਛੇ? ਕੁਐਸਚਨ ਮਾਰਕ ਲਗਾ ਦਾਂਗੇ। ਹੁਣ ਆਨਲਾਈਨ ਵਿਸਮਿਕ ਚਿੰਨ੍ਹ, ਵਿਸਮਿਕ ਚਿੰਨ੍ਹ ਜਿਹੜਾ ਆ, ਠੀਕ ਹੈ, ਵਿਸਮਿਕ ਚਿੰਨ੍ਹ ਆਪਾਂ ਕਿਵੇਂ ਵਰਤਦੇ ਆ? ਜਿਹੜਾ ਫੁੱਲ ਸਟਾਪ ਵਾਂਗ ਨੀਚੇ ਅਸੀਂ ਇੱਕ ਜਿਹੜੀ ਆ ਬਿੰਦੀ ਲਗਾਈ ਹੁੰਦੀ ਆ, ਠੀਕ ਹੈ। ਸੋ ਜਿਹੜਾ ਆ ਵਿਸਮਿਕ ਚਿੰਨ੍ਹ ਆ, ਇਹ ਕਦੋਂ ਲੱਗਦੇ ਆ? ਜਦੋਂ ਕੋਈ ਅਸੀਂ ਵਾਕ ਦੇ ਵਿੱਚ ਕੋਈ ਹੈਰਾਨੀ, ਪ੍ਰਸ਼ੰਸਾ, ਸ਼ੋਕ, ਹਨਾ, ਜਾਂ ਇਦਾਂ ਦੀ ਜਦੋਂ ਭਾਵ ਪ੍ਰਗਟ ਕਰਨੇ ਹੁੰਦੇ, ਉਦੋਂ ਆਪਾਂ ਇਹਨਾਂ ਨੂੰ ਜਿਹੜਾ ਆ ਵਿਸਮਿਕ ਚਿੰਨ੍ਹ ਦੀ ਜਿਹੜੀ ਆ ਵਰਤੋਂ ਕਰਦੇ ਆ। ਜਿਵੇਂ ਆਪਾਂ ਲਿਖਦੇ ਆ ਅਫਸੋਸ, ਹਨਾ, ਅਫਸੋਸ ਜਦੋਂ ਲਿਖਦੇ ਹਾਂ ਤੇ ਉਸ ਤੋਂ ਬਾਅਦ ਅਸੀਂ ਵਿਸਮਿਕ ਚਿੰਨ੍ਹ ਲਾਉਂਦੇ ਹਾਂ, ਅਫਸੋਸ, ਠੀਕ ਹੈ। ਇੱਥੇ ਵਿਸਮਿਕ ਚਿੰਨ੍ਹ ਲਾਤਾ, ਫਿਰ ਉਸ ਤੋਂ ਬਾਅਦ ਗੱਲ ਸ਼ੁਰੂ ਕਰਦੇ ਹਾਂ, ਅਫਸੋਸ, ਬੜਾ ਮਾੜਾ ਹੋਇਆ ਜਾਂ ਕੁਛ ਵੀ, ਹੈ ਨਾ। ਸੋ ਇਹ ਕੀ ਆ? ਵਿਸਮਿਕ ਚਿੰਨ੍ਹ ਆ। ਉਸ ਤੋਂ ਬਾਅਦ ਆਉਂਦਾ ਆ ਕੋਮਾ, ਠੀਕ ਹੈ। ਸੋ ਕੋਮਾ, ਠੀਕ ਹੈ, ਕੋਮੇ ਦੀ ਜਿਹੜੀ ਆ ਕੋਮਾ, ਕੋਮਾ ਕਦੋਂ ਵਰਤਿਆ ਜਾਂਦਾ ਆ? ਠੀਕ ਹੈ, ਜਦੋਂ ਅਸੀਂ ਮਤਲਬ ਥੋੜ੍ਹਾ ਠਹਿਰਾ ਦੇਣਾ ਹੋਵੇ, ਜਾਂ ਜਦੋਂ ਆਪਾਂ ਐਗਜ਼ਾਮਪਲ ਦਿੰਦੇ ਹਾਂ ਕਿ ਲੜਕੇ, ਲੜਕੀਆਂ, ਹੈ ਨਾ, ਔਰਤਾਂ, ਮਰਦ, ਕੁਛ ਵੀ, ਫਿਰ ਆਪਾਂ ਕੀ ਲਗਾਉਂਦੇ ਹਾਂ? ਕੋਮੇ ਲਗਾਉਂਦੇ ਹਾਂ, ਹੈ ਨਾ। ਜਦੋਂ ਸਾਡੀ ਜਿਵੇਂ ਆਪਾਂ ਕਹਿੰਦੇ ਹਾਂ ਕੁਛ ਐਗਜ਼ਾਮਪਲਸ ਦੇਣੀਆਂ ਹੁੰਦੀਆਂ, ਜ਼ਿਆਦਾ ਚੀਜ਼ਾਂ ਦਿਖਾਉਣੀਆਂ ਹੁੰਦੀਆਂ, ਤਾਂ ਉਦੋਂ ਅਸੀਂ ਕੀ ਆ, ਕੋਮੇ ਦੀ ਵਰਤੋਂ ਕਰਦੇ ਹਾਂ, ਹੈ ਨਾ। ਅਤੇ ਜਿਹੜੇ ਜਿੱਦਾਂ ਕਿ ਵਾਕਾਂ ਦੇ ਜਿਹੜੇ ਵਿਚਲੇ ਸ਼ਬਦਾਂ ਨੂੰ ਜਿਹੜੇ ਜੋੜਿਆਂ ਦੇ ਵਿੱਚ ਦੇਣ ਦੇ ਲਈ, ਜਾਂ ਅਸੀਂ ਉਹਨੂੰ ਜਿਹੜਾ ਆ ਅਲੱਗ-ਅਲੱਗ ਚੀਜ਼ਾਂ ਜਿਹੜੀਆਂ ਆ ਦੇ ਦੱਸਦੇ ਆ ਇੱਕੋ ਸੀਰੀਜ਼ ਦੇ ਵਿੱਚ, ਤਾਂ ਉੱਥੇ ਆਪਾਂ ਕੀ ਆ, ਕੌਮੇ ਦੀ ਵਰਤੋਂ ਕਰਦੇ ਹਾਂ। ਉਸ ਤੋਂ ਬਾਅਦ ਅਰਧ ਵਿਸ਼ਰਾਮ ਆ ਜਾਂਦਾ ਹੈ, ਜਿਹਨੂੰ ਜਿਹੜਾ ਸੈਮੀਕੋਲਨ ਕਿਹਾ ਜਾਂਦਾ ਹੈ, ਠੀਕ ਹੈ। ਅਰਧ ਵਿਸ਼ਰਾਮ ਜਿਹੜਾ ਹੁੰਦਾ ਆ, ਸੋ ਇਹਨੂੰ ਜਿਹੜਾ ਬਿੰਦੀ ਵਾਲਾ ਕੌਮਾ ਜਾਂ ਅਰਧ ਵਿਸ਼ਰਾਮ ਵੀ ਕਹਿੰਦੇ ਆ, ਜਦ ਕਿਸੇ ਵਾਕ ਦੇ ਵਿੱਚ ਠਹਿਰਾਓ ਪੂਰਨ ਵਿਸ਼ਰਾਮ ਨਾਲੋਂ ਘੱਟ ਤੇ ਕੌਮੇ ਦੇ ਠਹਿਰਾਓ ਨਾਲੋਂ ਵੱਧ ਹੋਵੇ, ਠੀਕ ਹੈ। ਜਦੋਂ ਕੀ ਆ ਕਿ ਜਿਹੜਾ ਠਹਿਰਾਓ ਆ ਉਹ ਪੂਰਨ ਵਿਸ਼ਰਾਮ ਨਾਲੋਂ ਘੱਟ ਆ ਤੇ ਕੌਮੇ ਦੇ ਠਹਿਰਾ ਠਹਿਰਾਓ ਨਾਲੋਂ ਵੱਧ ਆ, ਤੇ ਉਦੋਂ ਅਸੀਂ ਕੀ ਕਰਦੇ ਹਾਂ? ਬਿੰਦੀ ਵਾਲਾ ਕੌਮਾ ਜਿਹੜਾ ਵਰਤਦੇ ਹਾਂ, ਠੀਕ ਹੈ। ਦੁਬਿੰਦੀ ਕਲੋਨ, ਠੀਕ ਹੈ, ਕਲੋਨ ਜਦੋਂ ਆਪਾਂ ਦੋ ਬਿੰਦੀਆਂ ਜਿਹੜੀਆਂ ਆ ਉਹਨਾਂ ਦੀ ਵਰਤੋਂ ਕਰਦੇ ਹਾਂ, ਹਨਾ। ਜਦ ਕਿਸੇ ਵਾਕ ਦੇ ਦੋ ਹਿੱਸੇ ਹੋਣ, ਹਨਾ, ਤਾਂ ਪਹਿਲਾ ਹਿੱਸਾ ਅਥਵਾ ਪਹਿਲੇ ਵਾਕ ਦੇ ਵਿੱਚ ਆਪਣੇ ਜਿਹੜਾ ਆ ਆਪਣੇ ਆਪ ਵਿੱਚ ਪੂਰੇ ਹੋਏ ਤੇ ਦੂਜੇ ਦੀ ਵਿਆਖਿਆ ਕਰਨ ਦੇ ਲਈ ਕਿਹਾ ਜਾਵੇ। ਆਪਾਂ ਦੇਖਦੇ ਹਾਂ ਜਦੋਂ ਸਾਨੂੰ ਕੋਈ ਕੁਐਸਚਨ ਹੁੰਦਾ, ਅਸੀਂ ਮੂਹਰੇ ਜਿਹੜਾ ਟੌਪਿਕ ਦਿੱਤਾ ਹੁੰਦਾ, ਉਸ ਤੋਂ ਬਾਅਦ ਦੋ ਬਿੰਦੀਆਂ ਦੀ ਵਰਤੋਂ ਕਰਦੇ ਹਾਂ। ਡੈਸ਼, ਠੀਕ ਹੈ, ਡੈਸ਼ ਵੀ ਜਿਹੜਾ ਆ ਜਦੋਂ ਕਿਸੇ ਵਾਕ ਜਦੋਂ ਕਿਸੇ ਵਾਕ ਦੇ ਵਿੱਚ ਇੱਕਦਮ ਯਾਦ ਆ ਜਾਣੇ ਵਾਲੀ ਕੋਈ ਅਸੰਭਵ ਗੱਲ ਕਹੀ ਜਾਵੇ, ਠੀਕ ਹੈ, ਤੇ ਉਹ ਜਿਹੜਾ ਉਹ ਅਸੰਭਿਤ ਆ ਉਹਦੇ ਲਈ ਜਿਹੜਾ ਡੈਸ਼ ਦੀ ਵਰਤੋਂ ਕੀਤੀ ਜਾਂਦੀ ਆ, ਠੀਕ ਹੈ। ਉਸ ਤੋਂ ਬਾਅਦ ਜਿਹੜਾ ਆ ਦੋ ਬਿੰਦੀ ਡੈਸ਼ ਆ ਜਾਂਦੀ ਆ, ਠੀਕ ਹੈ। ਜਦੋਂ ਕੁਝ ਚੀਜ਼ਾਂ ਦਾ ਵੇਰਵਾ ਦੇਣਾ ਹੋਵੇ ਤਾਂ ਦੋ ਬਿੰਦੀ ਡੈਸ਼ ਵਰਤਦੇ ਆ। ਪੁੱਠੇ ਕੌਮੇ ਆ ਜਾਂਦੇ ਆ, ਠੀਕ ਹੈ। ਉਸ ਤੋਂ ਬਾਅਦ ਪੁੱਠੇ ਕੌਮੇ ਜਿਹੜੇ ਆ, ਇਹ ਜਿਹੜੇ ਆ ਇਨਵਰਟਡ ਕੋਮਾਸ, ਠੀਕ ਹੈ। ਸੋ ਇਹ ਜਿਹੜੇ ਆ ਪੁੱਠੇ ਕੌਮੇ ਵੀ ਜਿਹੜੇ ਇਹਨਾਂ ਦੀ ਵੀ ਵਰਤੋਂ ਜਿਹੜੀ ਆ ਕੀਤੀ ਜਾਂਦੀ ਆ, ਠੀਕ ਹੈ। ਜਦੋਂ ਅਸੀਂ ਕਿਸੇ ਦੀ ਕੋਈ ਲਿਖਤ ਵਗੈਰਾ ਦੱਸਣੀ ਹੁੰਦੀ ਆ ਤਾਂ ਉਦੋਂ ਅਸੀਂ ਜਿਹੜੇ ਇਨਵਰਟਡ ਕੌਮਿਆਂ ਦੇ ਵਿੱਚ ਕੈਦ ਕਰਕੇ ਉਸ ਸਟੇਟਮੈਂਟ ਨੂੰ ਦਿੰਦੇ ਆ। ਉਸ ਤੋਂ ਬਾਅਦ ਜੋੜਨੀ ਆ ਜਾਂਦੀ ਆ, ਠੀਕ ਹੈ। ਸੋ ਜੋੜਨੀ ਜਿਹੜੀ ਆ ਸ਼ਬਦਾਂ ਨੂੰ ਜੋੜਦੀ ਆ। ਬਰੈਕਟ ਆ ਜਾਂਦੀ ਆ, ਜਦੋਂ ਅਸੀਂ ਕੋਈ ਚੀਜ਼ ਜਿਹੜੀ ਆ, ਹਨਾ, ਕੋਈ ਚੀਜ਼ ਕਿਸ ਦਾ ਭਾਵ ਲਿਖਣਾ ਹੋਵੇ, ਕਿਸ ਦਾ ਅਰਥ ਲਿਖਣਾ ਹੋਵੇ, ਤਾਂ ਅਸੀਂ ਬਰੈਕਟ ਦੇ ਵਿੱਚ ਲਿਖ ਦਿੰਦੇ ਆ, ਹਨਾ। ਉਸ ਤੋਂ ਬਾਅਦ ਛੁੱਟ ਮਰੋੜੀ, ਜਦੋਂ ਕਿਸੇ ਸ਼ਬਦ ਦੇ ਛੱਡੇ ਹੋਏ ਅੱਖਰ ਨੂੰ ਜਿਹੜਾ ਆ ਪ੍ਰਗਟ ਕਰਨਾ ਹੋਵੇ ਤਾਂ ਉਦੋਂ ਛੁੱਟ ਮਰੋੜੀ ਜਿਹੜੀ ਆਪਾਂ ਵਰਤੀ ਜਾਂਦੀ ਆ। ਉਸ ਤੋਂ ਬਾਅਦ ਬਿੰਦੀ ਡਾਟ ਜਿਹੜਾ ਆ ਜਾਂਦਾ ਆ, ਠੀਕ ਹੈ। ਜਦੋਂ ਆਪਾਂ ਕਿਸੇ ਚੀਜ਼ ਨੂੰ ਜਿਹੜਾ ਆ ਆਪਾਂ ਲਿਖਦੇ ਨਾ ਕਿ ਜਿਵੇਂ ਆਪਾਂ ਲਿਖਦੇ ਹਾਂ ਬੀ ਏ, ਐਮ ਏ, ਠੀਕ ਹੈ, ਉਦੋਂ ਜਦੋਂ ਕੋਈ ਲਿਖਣਾ ਤਾਂ ਉਦੋਂ ਅਸੀਂ ਇਹਨੂੰ ਕੀ ਕਰਦੇ ਆ? ਬਿੰਦੀ ਦੀ ਵਰਤੋਂ ਕਰਦੇ ਆ। ਜਦ ਇਮਤਿਹਾਨ ਦੀਆਂ ਡਿਗਰੀਆਂ ਜਾਂ ਕੁਛ ਵੀ ਆਪਾਂ ਸੰਖੇਪ ਵਿੱਚ ਲਿਖਣਾ ਹੋਵੇ ਤਾਂ ਉਦੋਂ ਤਾਂ ਅਸੀਂ ਜਿਹੜਾ ਬਿੰਦੀਆਂ ਦੀ ਵਰਤੋਂ ਕਰਦੇ ਹਾਂ। ਸੋ ਇਸ ਤਰੀਕੇ ਦੇ ਨਾਲ ਇਹ ਵਿਸਰਾਮ ਚਿੰਨ੍ਹ ਸੀਗੇ। ਵਿਆਕਰਨ ਪੰਜਾਬੀ ਦੇ ਵਿੱਚ ਇਹ ਵਰਤੇ ਜਾਂਦੇ ਆ, ਠੀਕ ਹੈ। ਅਲੱਗ-ਅਲੱਗ ਵਾਕ ਦੇ ਅਕੋਰਡਿੰਗ ਜਿਹੜਾ ਆ ਇਹਨਾਂ ਦੀ ਵਰਤੋਂ ਜਿਹੜੀ ਆ ਕੀਤੀ ਜਾਂਦੀ ਆ, ਠੀਕ ਹੈ। ਉਸ ਤੋਂ ਬਾਅਦ ਆ ਮੁਹਾਵਰੇ, ਠੀਕ ਹੈ। ਤੁਹਾਨੂੰ ਅੱਗੇ ਮੁਹਾਵਰੇ ਪੁੱਛੇ ਗਏ ਆ। ਮੁਹਾਵਰੇ ਕੀ ਆ? ਉਹ ਵਾਕੰਸ਼ ਜਿਸ ਤੋਂ ਸ਼ਬਦੀ ਅਰਥਾਂ ਤੋਂ ਇਲਾਵਾ ਡੂੰਘੇ ਜਾਂ ਵਿਚਲੇ ਭਾਵ ਅਰਥਾਂ ਵੀ ਨਿਕਲਣ ਅਤੇ ਜਿਸ ਦੀ ਵਰਤੋਂ ਸਦਾ ਭਾਵ ਅਰਥਾਂ ਦੇ ਲਈ ਕੀਤੀ ਜਾਂਦੀ ਹੈ ਜਾਵੇ, ਉਹਨੂੰ ਮੁਹਾਵਰਾ ਆਖਦੇ। ਆਪਾਂ ਮੁਹਾਵਰਾ ਬੋਲਦੇ ਨਾ, ਠੀਕ ਹੈ, ਉਹਦੇ ਡੂੰਘੇ ਅਰਥ ਹੁੰਦੇ ਆ ਕਿਸੇ ਵੀ ਮੁਹਾਵਰੇ ਦੇ, ਠੀਕ ਹੈ। ਸੋ ਮੈਂ ਮੁਹਾਵਰਿਆਂ ਦੇ ਜਿਵੇਂ ਦੇਖੋ, ਉਸਤਾਦੀ ਕਰਨਾ, ਚਲਾਕੀ ਕਰਨਾ, ਠੀਕ ਹੈ। ਸੋ ਇਹਦਾ ਭਾਵ ਅਰਥ ਕੀ ਹੈ? ਚਲਾਕੀ ਕਰਨਾ। ਤਾਂ ਹਮੇਸ਼ਾ ਹੀ ਇਹ ਜਿਹੜਾ ਆ ਇਹਨਾਂ ਨੂੰ ਜਿਹੜੀ ਵਰਤੋਂ ਆ ਮੁਹਾਵਰਿਆਂ ਦੀ ਜਿਹੜੀ ਭਾਵ ਅਰਥਾਂ ਦੇ ਲਈ ਹੀ ਕੀਤੀ ਜਾਂਦੀ ਵੀ ਉਹਦਾ ਕੋਈ ਨਾ ਕੋਈ ਅਰਥ ਨਿਕਲਦਾ ਹੁੰਦਾ ਆ, ਠੀਕ ਹੈ। ਉਸ ਅਰਥ ਨੂੰ ਵਰਤਣ ਦੇ ਲਈ ਜਿਹੜਾ ਆ ਮੁਹਾਵਰਿਆਂ ਦੀ ਵਰਤੋਂ ਕੀਤੀ ਜਾਂਦੀ। ਮੈਂ ਉਸਤਾਦੀ ਕਰਨਾ, ਚਲਾਕੀ ਕਰਨਾ। ਪੰਜਾਬ ਪੁਲਿਸ ਦੇ ਬੰਦੇ ਬੜੇ ਖਰਾਟ ਹੁੰਦੇ ਹਨ, ਇਹਨਾਂ ਨਾਲ ਉਸਤਾਦੀ ਕਰਨੀ ਬੜੀ ਮੁਸ਼ਕਿਲ ਹੈ। ਉਸਲ ਵੱਟੇ ਭੰਨਣੇ, ਪਾਸੇ ਮਾਰਨੇ। ਇਮਤਿਹਾਨ ਦੀ ਚਿੰਤਾ ਕਰਕੇ ਮੈਂ ਸਾਰੀ ਰਾਤ ਨਾ ਸੋ ਸਕਿਆ ਤੇ ਉਸਲ ਵੱਟੇ ਭੰਨਦਾ ਰਿਹਾ, ਠੀਕ ਹੈ। ਇਹ ਤਾਂ ਤੁਹਾਡੇ ਦੇ ਜਿਹੜਾ ਉੱਪਰ ਜਿਹੜਾ ਆ ਇੰਪਲੀਮੈਂਟ ਹੁੰਦਾ ਆ, ਕਿਉਂਕਿ ਤੁਹਾਡੇ ਇਮਤਿਹਾਨ ਆ ਔਰ ਤੁਹਾਨੂੰ ਜਿਹੜਾ ਆ ਹਨਾ ਬੜੀ ਟੈਨਸ਼ਨ ਸੀਗੀ ਕਿ ਸਾਡੇ ਕੋਲ ਫੋਰਥ ਯੂਨਿਟ ਨਹੀਂ ਹੈਗਾ। ਸੋ ਹੁਣ ਫੋਰਥ ਯੂਨਿਟ ਹੋ ਗਿਆ, ਹੁਣ ਤੁਹਾਨੂੰ ਟੈਨਸ਼ਨ ਲੈਣ ਦੀ ਲੋੜ ਨਹੀਂ ਆ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਬੜਾ ਈਜ਼ੀ ਜਿਹਾ ਹੀ ਆ। ਮੈਂ ਸਾਰੇ ਦਿੱਤੇ ਹੋਏ ਆ ਮੁਹਾਵਰੇ, ਠੀਕ ਹੈ, ਈਜ਼ੀ ਦੇ ਮੁਹਾਵਰੇ ਆ, ਮੈਂ ਤੁਹਾਨੂੰ ਜਿਹੜੇ ਆ ਸਾਰੇ ਹੀ ਦਿੱਤੇ ਹੋਏ ਆ, ਤੁਸੀਂ ਇਹਨਾਂ ਨੂੰ ਜਿਹੜਾ ਆ ਪੜ੍ਹ ਸਕਦੇ ਹੋ, ਠੀਕ ਹੈ। ਤੁਸੀਂ ਇਹ ਜਿਹੜਾ ਆ pdf download ਕਰਕੇ ਇਹਨਾਂ ਨੂੰ ਜਿਹੜਾ ਆ ਪੜ੍ਹ ਸਕਦੇ ਹੋ। ਤੁਹਾਨੂੰ ਮੁਹਾਵਰੇ ਪੁੱਛੇ ਜਾ ਸਕਦੇ ਆ, ਜਿਵੇਂ ਤੁਹਾਨੂੰ ਵਾਕ ਵਟਾਂਦਰਾ ਪੁੱਛਿਆ ਜਾ ਸਕਦਾ, ਉਸ ਤਰ੍ਹਾਂ ਤਰੀਕੇ ਦੇ ਨਾਲ ਤੁਹਾਨੂੰ ਹੋ ਸਕਦਾ ਮੁਹਾਵਰੇ ਵੀ ਪੁੱਛੇ ਜਾਣ, ਕਿਉਂਕਿ ਤੁਹਾਡੇ ਸਿਲੇਬਸ ਦਾ ਪਾਰਟ ਆ, ਠੀਕ ਹੈ। ਸੋ ਜਿਨ੍ਹਾਂ ਨੇ ਸੰਖੇਪ ਰਚਨਾ ਵਗੈਰਾ ਕੁਝ ਨਹੀਂ ਕਰਨਾ, ਉਹ ਜਿਹੜੇ ਸਾਰੇ ਮੁਹਾਵਰੇ ਮੁਹਾਵਰੇ ਜਿਹੜੇ ਆ ਚੰਗੇ ਤਰੀਕੇ ਦੇ ਨਾਲ ਪੜ੍ਹ ਲੈਣ, ਠੀਕ ਹੈ। ਮੈਂ ਮੁਹਾਵਰੇ ਲਿਖੇ ਹੋਏ ਆ ਜਿੰਨੇ ਜਿਹੜੇ ਆ ਪੁੱਛੇ ਜਾ ਸਕਦੇ ਆ। ਉਸ ਤੋਂ ਬਾਅਦ ਬੀ ਪਾਰਟ ਕਰਦੇ ਆ, ਠੀਕ ਹੈ। ਇਹ ਤੁਹਾਡਾ ਕੀ ਆ? B part. ਵੈਸੇ ਮੈਂ ਅਲੱਗ ਵੀਡੀਓ ਬਣਾਉਣੀ ਸੀ, ਪਰ ਮੈਂ ਹੁਣ ਇੱਕ ਦੇ ਵਿੱਚ ਹੀ ਤੁਹਾਨੂੰ ਜਿਹੜਾ ਕਰਵਾ ਦਿੰਨੀ ਆ। ਬੀ ਪਾਰਟ, ਇਹਦੇ ਵਿੱਚ ਆ ਰਚਨਾ ਪੁੱਛੀ ਵੀ ਕੋਈ ਰਚਨਾ ਕਰਨੀ ਤੁਸੀਂ, ਇਹਦੇ ਵਿੱਚ ਹੋ ਸਕਦਾ ਪੈਰਾ ਰਚਨਾ, ਸੰਖੇਪ ਰਚਨਾ ਪੁੱਛੀ ਜਾਵੇ, ਜਾਂ ਤੁਹਾਨੂੰ ਚਿੱਠੀ ਪੱਤਰ ਲਿਖਣ ਨੂੰ ਕਿਹਾ ਜਾਵੇ, ਜਾਂ ਕੋਈ ਵੀ ਅਣਡਿੱਠਾ ਪੈਰਾ, ਠੀਕ ਹੈ, ਲਿਖਣ ਦੇ ਲਈ ਕਿਹਾ ਜਾਵੇ, ਠੀਕ ਹੈ। ਸੋ ਜ਼ਿਆਦਾਤਰ ਮੋਸਟਲੀ ਜਿਹੜਾ ਆ ਪੈਰਾ ਰਚਨਾ ਆ ਜਾਂਦੀ ਆ, ਠੀਕ ਹੈ। ਪੈਰਾ ਰਚਨਾ ਜਿਹੜੀ ਲਿਖਣ ਨੂੰ ਕਹਿ ਦਿੱਤਾ ਜਾਂਦਾ ਆ, ਠੀਕ ਹੈ। ਸੋ ਪੈਰਾ ਰਚਨਾ ਕੀ ਹੁੰਦੀ ਆ? ਕਿਸੇ ਵੀ ਵਿਸ਼ੇ ਦੇ ਸੰਬੰਧ ਵਿੱਚ ਵਾਕਾਂ ਦੇ ਸਮੂਹ ਨੂੰ ਤਰਤੀਬਬੱਧ ਲਿਖਣ ਦੇ ਨਾਲ ਕੀ ਆ, ਇੱਕ ਪੈਰਾ ਬਣ ਜਾਂਦਾ। ਜਿਵੇਂ ਤੁਹਾਨੂੰ ਉਹਨਾਂ ਨੇ ਕੁਝ ਲਿਖਣ ਨੂੰ ਕਹਿ ਦਿੱਤਾ, ਕੋਈ ਤੁਹਾਨੂੰ ਵਿਸ਼ਾ ਦੇ ਦਿੱਤਾ, ਤਾਂ ਤੁਸੀਂ ਉਹਨੂੰ ਤਰਤੀਬ ਦੇ ਵਿੱਚ ਉਹਦੇ ਬਾਰੇ ਹੀ ਲਿਖਣਾ ਇੱਕ, ਹੈ ਨਾ, ਤੇ ਜਿਹੜਾ ਪੈਰੇ ਦੇ ਵਿੱਚ, ਠੀਕ ਹੈ, ਤਾਂ ਇਹਨਾਂ ਆਪਣੇ ਵਿਚਾਰਾਂ ਨੂੰ ਆਜ਼ਾਦੀ ਨਾਲ ਤੁਸੀਂ ਇਹਦੇ ਵਿੱਚ ਲਿਖ ਸਕਦੇ ਹੋ ਜਿਸ ਪੈਰੇ ਬਾਰੇ ਤੁਹਾਨੂੰ ਲਿਖਣ ਦੇ ਲਈ ਕਿਹਾ ਗਿਆ ਹੈ, ਠੀਕ ਹੈ। ਤਾਂ ਇਹ ਕੀ ਹੁੰਦਾ ਹੈ? ਪੈਰਾ ਰਚਨਾ ਹੁੰਦੀ ਆ। ਪੈਰਾ ਰਚਨਾ ਤੋਂ ਭਾਵ ਹੈ ਕਿ ਕਿਸੇ ਦਿੱਤੇ ਗਏ ਵਿਸ਼ੇ ਤੇ ਇੱਕ ਪੈਰੇ ਦੀ ਰਚਨਾ ਕਰਨੀ, ਜਿਵੇਂ ਸਮੇਂ ਦੀ ਕਦਰ, ਹਨਾ, ਜਿਵੇਂ ਤੁਹਾਨੂੰ ਕੋਈ ਪੈਰਾ ਦੇ ਦਿੱਤਾ, ਠੀਕ ਹੈ। ਸੋ ਜ਼ਿਆਦਾਤਰ ਜਿਹੜੇ ਹੁੰਦੇ ਆ, ਇੱਦਾਂ ਪੁੱਛਿਆ ਜਾਂਦਾ ਹੈ ਕਿ ਇਸ ਦੇ ਉੱਪਰ ਤੁਸੀਂ ਇੱਕ ਪੈਰਾ ਰਚਨਾ ਕਰੋ, ਇਹਦੇ ਉੱਤੇ ਤੁਸੀਂ ਆਪਣਾ ਇੱਕ ਪੈਰਾ ਲਿਖੋ, ਠੀਕ ਹੈ। ਸੋ ਇਹਦੇ ਨਾਲ ਜਿਹੜਾ ਤੁਹਾਨੂੰ ਇਸ ਤਰੀਕੇ ਦੇ ਨਾਲ ਜਿਹੜਾ ਪੁੱਛਿਆ ਜਾਂਦਾ ਹੈ ਫੋਰਥ ਯੂਨਿਟ ਦੇ ਵਿੱਚ। ਆ ਦੇਖੋ, ਜਿਵੇਂ ਇੱਥੇ ਮਾਤ ਭਾਸ਼ਾ ਦੀ ਮਹਾਨਤਾ, ਠੀਕ ਹੈ, ਕੋਈ ਵੀ ਹੋ ਸਕਦਾ ਆ ਪੈਰਾ ਜਿਹੜਾ ਤੁਹਾਨੂੰ ਹੈ, ਇਹ ਤੁਹਾਡਾ ਕੋਈ ਸਿਲੈਕਟਡ ਨਹੀਂ ਆ ਕਿ ਤੁਹਾਡੇ ਸਿਲੇਬਸ ਦੇ ਵਿੱਚ ਇੰਨੇ ਪੈਰੇ ਆ ਤਾਂ ਤੁਹਾਨੂੰ ਉਹਨਾਂ ਵਿੱਚੋਂ ਲਿਖਣ ਨੂੰ ਦਿੱਤਾ ਜਾਵੇ, ਕਿਉਂਕਿ ਤੁਸੀਂ ਬੀਐਡ ਕਰ ਰਹੇ ਹੋ, ਪ੍ਰੋਫੈਸ਼ਨਲ ਡਿਗਰੀ ਕਰ ਰਹੇ ਹੋ, ਤੇ ਇੱਥੇ ਜਿਹੜੀ ਤੁਹਾਡੀ ਕ੍ਰੀਏਟੀਵਿਟੀ ਜਿਹੜੀ ਆ ਉਹ ਦੇਖੀ ਜਾਂਦੀ ਆ। ਸੋ ਇਸ ਲਈ ਇਹਦੀ ਰਚਨਾ ਜਿਹੜੀ ਆ ਤੁਹਾਨੂੰ ਉਸੇ ਆਪਣੇ ਵਿਚਾਰ ਜਿਹੜੇ ਵਿਊ ਦੇਣ ਦੇ ਲਈ ਹੀ ਜ਼ਿਆਦਾ ਕਿਹਾ ਜਾਂਦਾ ਹੈ। ਤੇ ਤੁਸੀਂ ਕੋਈ ਵੀ ਟੋਪਿਕ ਹੋਇਆ, ਉੱਥੇ ਜਿਹੜਾ ਖੁੱਲ੍ਹ ਕੇ ਉਹਦੇ ਬਾਰੇ ਜਿਹੜਾ ਜੋ ਤੁਸੀਂ ਮਹਿਸੂਸ ਕਰਦੇ ਹੋ ਤੇ ਤੁਸੀਂ ਉਹ ਲਿਖਣਾ, ਠੀਕ ਹੈ, ਇਸ ਤਰੀਕੇ ਦੇ ਨਾਲ। ਆਹ ਦੇਖੋ, ਸਾਰਾ ਇੱਕੋ ਹੀ ਪੈਰੇ ਦੇ ਵਿੱਚ, ਇਹਦੇ ਵਿੱਚ ਪੈਰਾ ਨਹੀਂ ਬਦਲੇਗਾ, ਇੱਕੋ ਪੈਰੇ ਦੇ ਵਿੱਚ ਸਾਰਾ ਜਿਹੜਾ ਲਿਖਿਆ ਗਿਆ। ਇਸ ਤੋਂ ਬਾਅਦ ਆ ਦੇਖੋ, ਸਮੇਂ ਦੀ ਕਦਰ, ਠੀਕ ਹੈ, ਇਹਨੂੰ ਵੀ ਪੈਰੇ ਦੇ ਵਿੱਚ ਲਿਖਿਆ ਗਿਆ ਆ, ਠੀਕ ਹੈ। ਔਰ ਲਾਸਟ ਦੇ ਵਿੱਚ ਜਿਹੜਾ ਸੀਗਾ ਭਾਈ ਵੀਰ ਜੀ ਦੀਆਂ ਉਹਨਾਂ ਨੇ ਕੁਛ ਲਾਈਨਾਂ ਵੀ ਦਿੱਤੀਆਂ ਆ, ਠੀਕ ਹੈ। ਇਸ ਤਰੀਕੇ ਦੇ ਨਾਲ ਤੁਸੀਂ ਇੱਕ ਪੈਰਾ ਜਿਹੜਾ ਹੈ ਲਿਖ ਦੇਣਾ, ਠੀਕ ਹੈ। ਸੋ ਪੈਰਾ ਰਚਨਾ ਦੇ ਵਿੱਚ ਕੀ ਕਰਨਾ? ਇੱਕ ਤੁਸੀਂ ਪੈਰਾ ਲਿਖ ਦੇਣਾ ਜਿਹਨੂੰ ਇੱਕ ਤਰਤੀਬ ਦੇ ਵਿੱਚ ਲਿਖਣਾ ਹੈ। ਇਹ ਸੁਤੰਤਰ ਰਚਨਾ, ਇਹਦੇ ਵਿੱਚ ਇਹ ਨਹੀਂ ਹੈ ਕਿ ਤੁਸੀਂ ਕੁਛ ਯਾਦ ਕੀਤਾ ਹੈ ਲਿਖਣਾ, ਇਹਦੇ ਵਿੱਚ ਤੁਸੀਂ ਆਜ਼ਾਦੀ ਦੇ ਨਾਲ ਲਿਖ ਸਕਦੇ ਹੋ। ਬਸ ਤੁਸੀਂ ਇੱਕ ਜਿਹੜਾ ਪੈਰਾ ਆ ਦੇਖ ਸਕਦੇ, ਇੰਨੀ ਕੁ ਲੈਂਥ ਜਿਹੜੀ ਹੈ ਪੈਰੇ ਦੀ ਹੋਵੇ ਤਾਂ ਤੁਸੀਂ ਉਹਨੂੰ ਇੱਕ ਪੇਜ ਦੇ ਉੱਪਰ ਇੱਕ ਪੈਰਾ ਜਿਹੜਾ ਆ ਲਿਖ ਦੇਣਾ ਆ। ਉਸ ਤੋਂ ਬਾਅਦ ਉਹਦੀ ਸੰਖੇਪ ਰਚਨਾ, ਠੀਕ ਹੈ। ਸੰਖੇਪ ਰਚਨਾ ਕੀ ਹੁੰਦੀ ਆ ਕਿ ਜਿਹੜਾ ਇੱਕ ਤੁਹਾਨੂੰ ਹੋ ਸਕਦਾ ਕਿ ਇੱਕ ਪੈਰਾ ਦਿੱਤਾ ਹੋਵੇ ਤਾਂ ਉਹਦੀ ਸੰਖੇਪ ਰਚਨਾ ਕਰਨ ਦੇ ਲਈ ਕਿਹਾ ਜਾਵੇ। ਸੰਖੇਪ ਰਚਨਾ ਨੂੰ ਕੀ ਕਹਾਂਗੇ ਆਪਾਂ? ਪ੍ਰੈਸੀ ਜਿਵੇਂ ਲਿਖਦੇ ਸੀ ਨਾ ਤੁਸੀਂ ਆਪਣੀ ਜਨਰਲ ਇੰਗਲਿਸ਼ ਦੇ ਵਿੱਚ ਪ੍ਰੈਸੀ ਲਿਖਦੇ ਹੁੰਦੇ ਆ, ਠੀਕ ਹੈ। ਸੋ ਜਿਹੜਾ ਮਤਲਬ ਆਪਾਂ ਇੱਕ ਨਿਚੋੜ ਕੱਢ ਲੈਂਦੇ ਹਾਂ, ਸਾਰੀ ਜਿਹੜੀ ਲਿਖਤ ਦਾ ਇੱਕ ਨਿਚੋੜ ਕੱਢ ਲੈਂਦੇ ਹਾਂ, ਉਹਨੂੰ ਆਪਾਂ ਸੰਖੇਪ ਰਚਨਾ ਕਹਿੰਦੇ ਹਾਂ ਕਿ ਸੰਖੇਪ ਵਿੱਚ ਉਹਨੇ ਕੀ ਕਿਹਾ ਕੀ ਆ, ਹਨਾ। ਸੋ ਇਹ ਸ਼ਬਦ ਫਰਾਂਸੀਸੀ ਭਾਸ਼ਾ ਦੇ ਸ਼ਬਦ ਪ੍ਰੈਸੀ ਦਾ ਪੰਜਾਬੀ ਰੂਪਾਂਤਰਨ ਹੈ, ਜਿਸ ਦਾ ਅਰਥ ਹੈ ਸਾਰੰਸ਼। ਸਾਰੰਸ਼ ਮਤਲਬ ਨਿਚੋੜ ਹੁੰਦਾ, ਠੀਕ ਹੈ। ਇੱਕ ਆਪਾਂ ਨਿਚੋੜ ਕੱਢ ਦੇਣਾ ਸਾਰਾ, ਆਪਾਂ ਇੱਕ ਪੇਜ ਜਾਂ ਦੋ ਪੇਜ ਜਾਂ ਚਾਰ ਪੇਜ ਪੜ੍ਹਿਆ, ਉਹਦਾ ਆਪਾਂ ਇੱਕ ਸਾਰੰਸ਼ ਕੱਢ ਦੇਣਾ। ਕਿਸੇ ਲੰਬੇਰੀ ਵਾਰਤਾ ਦੇ ਸਮੁੱਚੇ ਭਾਵ ਨੂੰ ਘੱਟ ਤੋਂ ਘੱਟ ਸ਼ਬਦਾਂ ਦੇ ਵਿੱਚ ਲਿਖਣ ਨੂੰ ਕੀ ਕਿਹਾ ਜਾਂਦਾ ਹੈ? ਸੰਖੇਪ ਰਚਨਾ ਕਿਹਾ ਜਾਂਦਾ ਹੈ, ਠੀਕ ਹੈ। ਸੋ ਕਿੱਡੀ ਵੀ ਲੰਮੀ ਜਿਹੜੀ ਆ ਵਾਰਤਕ ਰਚਨਾ ਕਿਉਂ ਨਾ ਹੋਵੇ, ਤਾਂ ਉਹਦੇ ਨੂੰ ਕੀ ਕਰਨਾ ਵੀ ਘੱਟ ਤੋਂ ਘੱਟ ਸ਼ਬਦਾਂ ਦੇ ਵਿੱਚ ਲਿਖਣ ਨੂੰ ਕੀ ਕਿਹਾ ਜਾਂਦਾ ਹੈ? ਸੰਖੇਪ ਰਚਨਾ ਕਿਹਾ ਜਾਂਦਾ ਆ। ਨਿਯਮ ਵੀ ਦੇਖ ਲੈਂਦੇ ਆ, ਠੀਕ ਹੈ। ਇਹਦੇ ਜਿਹੜੇ ਨਿਯਮ ਕੀ ਆ?
ਸੋ ਨਿਯਮ ਕੀ ਹੈ ਸੰਖੇਪ ਰਚਨਾ ਦੇ? ਸਿਰਲੇਖ ਹੋਣਾ ਜ਼ਰੂਰੀ ਹੈ, ਠੀਕ ਹੈ, ਸਿਰਲੇਖ ਜ਼ਰੂਰੀ ਹੈ। ਜਿਵੇਂ ਤੁਸੀਂ ਇੱਕ ਪੈਰਾ ਪੜ੍ਹਿਆ ਤਾਂ ਉਹਦੇ ਵਿੱਚ ਤੁਸੀਂ ਇੱਕ ਸਿਰਲੇਖ ਕੱਢੋਗੇ ਪਹਿਲਾਂ ਤਾਂ ਉਹਦਾ, ਠੀਕ ਹੈ। ਜਿਵੇਂ ਤੁਹਾਨੂੰ ਤੁਸੀਂ ਪੈਰਾ ਪੜ੍ਹਿਆ, ਉਹ 'ਚ ਬਾਰ-ਬਾਰ ਗਰੀਬੀ ਦੀ ਗੱਲ ਹੀ ਕੀਤੀ ਜਾਂਦੀ ਆ ਤੇ ਗਰੀਬੀ ਦੇ ਨੁਕਸਾਨ ਹੀ ਦੱਸੇ ਜਾਂਦੇ ਆ, ਤਾਂ ਤੁਸੀਂ ਲਿਖ ਦੋਗੇ ਗਰੀਬੀ ਇੱਕ ਸ਼ਰਾਪ ਹੈ, ਠੀਕ ਹੈ, ਜਾਂ ਗਰੀਬੀ ਇੱਕ ਸ਼ਰਾਪ। ਤਾਂ ਇਹ ਸਿਰਲੇਖ ਦੇਣਾ ਬਹੁਤ ਜ਼ਰੂਰੀ ਹੁੰਦਾ ਹੈ। ਸੰਖੇਪ ਰਚਨਾ ਮੂਲ ਰਚਨਾ ਦੀ ਇੱਕ ਤਿਹਾਈ ਹੋਣੀ ਚਾਹੀਦੀ ਹੈ, ਠੀਕ ਹੈ, ਇੱਕ ਵਟਾ ਤਿੰਨ ਹਿੱਸਾ, ਠੀਕ ਹੈ। ਜੇ ਜਿਵੇਂ ਨੱਬੇ ਸ਼ਬਦਾਂ ਦੇ ਵਿੱਚ ਤੁਹਾਨੂੰ ਕੋਈ ਦਿੱਤਾ ਗਿਆ ਆ ਪੈਰਾ ਤੇ ਤੁਸੀਂ ਉਹਨੂੰ ਜਿਹੜਾ ਆ ਉਹਦਾ ਤੀਜਾ ਹਿੱਸਾ ਕਰ ਦੇਣਾ ਹੈ, ਠੀਕ ਹੈ, ਤਾਂ ਕਿੰਨੇ ਤੀਹ ਸ਼ਬਦਾਂ ਦੇ ਵਿੱਚ ਤੁਸੀਂ ਸੰਖੇਪ ਰਚਨਾ ਜਿਹੜੀ ਆ ਕਰ ਦੇਣੀ ਆ, ਠੀਕ ਹੈ। ਇੱਕ ਪੈਰੇ ਦੇ ਵਿੱਚ ਤਾਂ ਇੱਕੋ ਹੀ ਪੈਰਾ ਵਰਤਣਾ ਇਹਦੇ ਲਈ, ਇੱਕੋ ਹੀ ਪੈਰੇ ਦੇ ਵਿੱਚ, ਠੀਕ ਹੈ, ਇੱਕੋ ਹੀ ਪੈਰੇ ਦੇ ਵਿੱਚ ਜਿਹੜੀ ਤੁਸੀਂ ਇਹ ਕਰ ਦੇਣੀ ਆ। ਉਦਾਹਰਨ ਦੀ ਵਰਤੋਂ ਨਹੀਂ ਕਰਨੀ, ਇਹਦੇ ਵਿੱਚ ਉਦਾਹਰਨਾਂ ਨਹੀਂ ਕਰਨੀਆਂ, ਇਹਦੇ ਵਿੱਚ ਆਪਾਂ ਸੰਖੇਪ ਵੱਲ ਕਰਦੇ। ਉਦਾਹਰਨਾਂ ਤਾਂ ਆਪਾਂ ਜਦੋਂ ਮਤਲਬ ਕੋਈ ਚੀਜ਼ ਲਿਖਦੇ ਹਾਂ, ਹਨਾ, ਜਦੋਂ ਆਪਾਂ ਗੱਲ ਕੋਈ ਜ਼ਿਆਦਾ ਲੰਬੀ ਕਰਦੇ ਹਾਂ, ਲੇਖ ਲਿਖਦੇ ਹਾਂ ਜਾਂ ਕੁਝ ਲਿਖਦੇ ਹਾਂ, ਉਦਾਹਰਨਾਂ ਉਦੋਂ ਵਰਤੀਆਂ ਜਾਂਦੀਆਂ। ਸੰਖੇਪ ਰਚਨਾ ਦੇ ਵਿੱਚ ਉਦਾਹਰਨਾਂ ਦੀ ਵਰਤੋਂ ਜਿਹੜੀ ਆਪਾਂ ਨਹੀਂ ਕਰਾਂਗੇ। ਵਿਆਕਰਨ ਦੇ ਤੌਰ ਦੇ ਉੱਤੇ ਸ਼ੁੱਧ ਹੋਣੀ ਚਾਹੀਦੀ ਹੈ। ਇਹਦੇ ਵਿੱਚ ਵਿਆਕਰਨ ਵਰਤੀ ਜਾਵੇ, ਭਾਵ ਜਿਹੜੇ ਵਾਕ ਵਗੈਰਾ ਵਰਤੇ ਜਾਣੇ ਆ, ਸਾਰਾ ਕੁਝ ਜਿਹੜੇ ਆ ਸ਼ੁੱਧ ਹੋਣੇ ਚਾਹੀਦੇ ਆ। ਆਪਣੇ ਸ਼ਬਦਾਂ ਵਿੱਚ ਹੋਵੇ, ਆਪਣੇ ਸ਼ਬਦਾਂ 'ਚ ਲਿਖਣੀ ਸੰਖੇਪ ਰਚਨਾ, ਠੀਕ ਹੈ। ਉਹਦੇ ਵਿੱਚੋਂ ਨਹੀਂ ਕਿ ਉਹਦੇ ਵਿੱਚੋਂ ਕੁਛ ਲਾਈਨਾਂ ਚੱਕ ਚੱਕ ਕੇ ਆਪਾਂ ਲਿਖਣ ਡਏ ਆ, ਹਨਾ। ਸਾਨੂੰ ਇੱਕ ਜਾਂ ਦੋ ਪੇਜਾਂ ਦਾ ਕੋਈ ਲੰਬੇਰਾ ਉਹਨੇ ਵਾ ਲਿਖਤ ਦੇ ਦਿੱਤੀ ਹੈ ਜਾਂ ਕੋਈ ਪੈਰਾ ਦੇ ਦਿੱਤਾ, ਤਾਂ ਅਸੀਂ ਉਹਦੇ ਵਿੱਚੋਂ ਕੀ ਕਰ ਰਹੇ ਹਾਂ, ਉਹਦੇ ਵਿੱਚੋਂ ਲਾਈਨਾਂ ਚੱਕ ਕੇ ਲਿਖ ਰਹੇ ਨਹੀਂ, ਇਹਨੂੰ ਆਪਣੇ ਸ਼ਬਦਾਂ ਵਿੱਚ ਲਿਖਣਾ। ਸਪਸ਼ਟ ਤੇ ਤਰਤੀਬਵਾਰ, ਠੀਕ ਹੈ। ਸੋ ਜਿਹੜੀਆਂ ਜਿਹੜੀਆਂ ਇਹਦੇ ਵਿੱਚ ਵੀ ਤੁਸੀਂ ਫੈਕਟ ਲਿਖ ਰਹੇ ਹੋ, ਗੱਲਾਂ ਲਿਖ ਰਹੇ ਹੋ, ਤਰਤੀਬਵਾਰ ਹੋਣ, ਉੱਪਰ ਥੱਲੇ ਨਾ ਹੋਣ। ਸੋ ਸਟਾਰਟਿੰਗ ਤੋਂ ਲੈ ਕੇ ਇੱਦਾਂ ਆਉਂਦੀਆਂ ਹੋਣ, ਠੀਕ ਹੈ, ਵੀ ਮਤਲਬ ਇੱਕ ਲਾਈਨ ਦੇ ਵਿੱਚ ਆਉਂਦੀਆਂ ਹੋਣ, ਫਿਰ ਤੁਹਾਡੀ ਗੱਲ ਕੰਪਲੀਟ ਹੁੰਦੀ ਹੋਵੇ, ਠੀਕ ਹੈ। ਸੋ ਇਹ ਆ ਸੰਖੇਪ ਰਚਨਾ। ਤੇ ਉੱਪਰ ਆਪਾਂ ਪਹਿਲਾਂ ਕੀਤਾ ਸੀ ਪੈਰਾ ਰਚਨਾ, ਜਿਹਦੇ ਵਿੱਚ ਇੱਕ ਤੁਸੀਂ ਵੱਡਾ ਪੈਰਾ ਲਿਖ ਦੇਣਾ ਆ, ਜੋ ਵੀ ਤੁਹਾਨੂੰ ਕੋਈ ਟੌਪਿਕ ਪੁੱਛਿਆ ਆ, ਠੀਕ ਹੈ। ਤੇ ਇੱਥੇ ਆਪਾਂ ਕੀ ਕਰਨੀ ਆ? ਸੰਖੇਪ ਰਚਨਾ ਕਰਨੀ ਆ, ਇਹਨੂੰ ਇੱਕ ਛੋਟੇ ਪੈਰੇ ਦੇ ਵਿੱਚ ਆਪਾਂ ਦੇ ਦੇਣਾ ਤੇ ਇੱਕ ਤਿਹਾਈ ਹਿੱਸਾ ਹੋਵੇ। ਜੇ ਇੱਕ ਪੇਜ ਦੇ ਉੱਪਰ ਸਾਰਾ, ਤੁਸੀਂ ਇਹ ਸਮਝ ਲਓ, ਅਗਰ ਸ਼ਬਦ ਨਹੀਂ ਗਿਣਨੇ ਤਾਂ ਇੱਕ ਪੇਜ ਦੇ ਉੱਪਰ ਜੇ ਸਾਰਾ ਦਿੱਤਾ ਤਾਂ ਤੁਸੀਂ ਜਿਹੜਾ ਆ ਪੇਜ ਦੇ ਤੀਜੇ ਹਿੱਸੇ ਦੇ ਵਿੱਚ ਉਹਨੂੰ ਜਿਹੜਾ ਹੈ ਕਵਰ ਕਰ ਦੇਣਾ ਆ। ਉਸ ਤੋਂ ਬਾਅਦ ਚਿੱਠੀ ਪੱਤਰ ਵੀ ਪੁੱਛਿਆ ਜਾ ਸਕਦਾ, ਕੋਈ ਚਿੱਠੀ ਲਿਖਣ ਦੇ ਲਈ ਕਹੀ ਜਾ ਸਕਦੀ ਹੈ ਤੁਹਾਨੂੰ, ਠੀਕ ਹੈ, ਕਿਉਂਕਿ ਤੁਹਾਡੇ ਸਿਲੇਬਸ ਦਾ ਪਾਰਟ ਆ, ਉਸ ਅਕੋਰਡਿੰਗ ਜਿਹੜਾ ਐਗਜ਼ਾਮੀਨਰ ਪੇਪਰ ਨੂੰ ਸੈੱਟ ਕਰ ਸਕਦਾ ਹੈ। ਤਾਂ ਚੌਥੇ ਪਾਰਟ ਵਿੱਚ ਤੁਹਾਨੂੰ ਜਿਹੜਾ ਹੈ ਚਿੱਠੀ ਲਿਖਣ ਦੇ ਲਈ ਵੀ ਕਿਹਾ ਜਾ ਸਕਦਾ, ਹੋ ਸਕਦਾ ਤੁਹਾਨੂੰ ਪੈਰੇ ਦੀ ਜਗ੍ਹਾ ਚਿੱਠੀ ਲਿਖਣ ਦੇ ਲਈ ਕਿਹਾ ਜਾਵੇ। ਸੋ ਚਿੱਠੀ ਲਿਖਣਾ ਕੀ ਆ? ਚਿੱਠੀ ਲਿਖਣਾ ਇੱਕ ਹੁਨਰ ਆ, ਜਿਸ ਦੁਆਰਾ ਦਿਲ ਦੇ ਭਾਵਾਂ ਨੂੰ ਸਪਸ਼ਟ ਸ਼ਬਦਾਂ ਦੇ ਵਿੱਚ ਇਸ ਤਰ੍ਹਾਂ ਲਿਖਿਆ ਜਾ ਜਾਂਦਾ ਹੈ ਕਿ ਉਸ 'ਤੇ ਜਿਹੜਾ ਆ ਲਿਖਿਆ ਜਾਂਦਾ ਹੈ ਕਿ ਉਸ 'ਤੇ ਜਾਦੂ ਦਾ ਅਸਰ ਹੋਵੇ, ਠੀਕ ਹੈ, ਪੜ੍ਹਨ ਵਾਲੇ 'ਤੇ, ਠੀਕ ਹੈ। ਚਿੱਠੀ ਲਿਖਣਾ ਇੱਕ ਹੁਨਰ ਹੈ ਜਿਸ ਦੁਆਰਾ ਦਿਲ ਦੇ ਭਾਵਾਂ ਨੂੰ ਸਪਸ਼ਟ ਸ਼ਬਦਾਂ ਦੇ ਵਿੱਚ ਕਿਸੇ ਲਈ ਇਸ ਤਰ੍ਹਾਂ ਲਿਖਿਆ ਜਾਵੇ ਕਿ ਉਸ 'ਤੇ ਜਿਹੜਾ ਜਾਦੂ ਦਾ ਅਸਰ ਹੋ ਜਾਵੇ, ਠੀਕ ਹੈ, ਜਿਹਦੇ ਲਈ ਚਿੱਠੀ ਲਿਖੀ ਆ ਉਹਦੇ 'ਤੇ ਦਾ ਪ੍ਰਭਾਵ ਪਵੇ, ਠੀਕ ਹੈ।
ਸੋ ਚਿੱਠੀਆਂ ਕਿੰਨੇ ਪ੍ਰਕਾਰ ਦੀਆਂ ਹੁੰਦੀਆਂ? ਨਿੱਜੀ ਚਿੱਠੀਆਂ ਹੁੰਦੀਆਂ ਆ, ਠੀਕ ਹੈ, ਜਿਹੜੀਆਂ ਜਿਹੜੀਆਂ ਲੋਕ ਲਿਖਦੇ ਸੀ ਇੱਕ ਦੂਜੇ ਨੂੰ। ਸਰਕਾਰੀ ਚਿੱਠੀਆਂ ਜਿਹੜੀਆਂ ਕਿ ਆਫੀਸ਼ੀਅਲੀ ਹੁੰਦੀਆਂ ਆ, ਠੀਕ ਹੈ, ਅਤੇ ਉਸ ਤੋਂ ਬਾਅਦ ਵਪਾਰਿਕ ਚਿੱਠੀਆਂ ਹੁੰਦੀਆਂ। ਤਿੰਨ ਤਰ੍ਹਾਂ ਦੀਆਂ ਚਿੱਠੀਆਂ ਹੁੰਦੀਆਂ, ਠੀਕ ਹੈ। ਸੋ ਜਿਹੜੀਆਂ ਚਿੱਠੀਆਂ ਇਸ ਤਰੀਕੇ ਨਾਲ ਚਿੱਠੀ ਕੋਈ ਵੀ ਲਿਖਣ ਦੇ ਲਈ ਕਿਹਾ ਕਹੀ ਜਾ ਸਕਦੀ ਹੈ। ਹੋ ਸਕਦਾ ਤੁਹਾਨੂੰ ਜਿਹੜਾ ਆਪਣੇ ਕਿਸੇ ਮਿੱਤਰ ਨੂੰ ਚਿੱਠੀ ਲਿਖਣ ਦੇ ਲਈ ਕਿਹਾ ਜਾਵੇ, ਹੋ ਸਕਦਾ ਤੁਹਾਨੂੰ ਕੋਈ ਸਰਕਾਰ ਤੋਂ ਜਿਹੜੀ ਆ ਕਿਸੇ ਚੀਜ਼ ਦੇ ਲਈ ਜਿਹੜਾ ਆ, ਹੈ ਨਾ, ਕੋਈ ਹੈਲਪ ਚਾਹੀਦੀ ਹੈ ਅਤੇ ਗਵਰਨਮੈਂਟ ਨੂੰ ਲਿਖਣੀ ਹੋਵੇ, ਹੋ ਸਕਦਾ ਤੁਸੀਂ ਵਪਾਰਿਕ ਚਿੱਠੀ ਲਿਖਣ ਦੇ ਲਈ ਤੁਹਾਨੂੰ ਜਿਹੜਾ ਆ ਕਹਿ ਦਿੱਤਾ ਜਾਵੇ, ਠੀਕ ਹੈ। ਸੋ ਉਹਦੇ ਵਿੱਚ ਤੁਸੀਂ ਕੀ ਕਰਨਾ, ਜੋ ਚਿੱਠੀ ਲਿਖਣ ਦੇ ਲਈ ਕਿਹਾ, ਇੱਥੇ ਜਿਹੜਾ ਤੁਸੀਂ ਜਿਸ ਸਭ ਤੋਂ ਪਹਿਲਾਂ ਜਿਸ ਵੀ ਅਦਾਰੇ ਨੂੰ ਚਿੱਠੀ ਲਿਖ ਰਹੇ ਹੋ ਜਾਂ ਆਪਣੇ ਕਿਸੇ ਫਰੈਂਡ ਨੂੰ ਲਿਖ ਰਹੇ ਹੋ, ਉਹਦਾ ਐਡਰੈਸ ਤੁਸੀਂ ਇੱਥੇ ਲਿਖ ਦੇਣਾ ਆ, ਠੀਕ ਹੈ। ਅਗਰ ਤੁਸੀਂ ਜਿਹੜੀ ਤੁਹਾਡੀ ਚਿੱਠੀ ਸਰਕਾਰੀ ਹੈ ਤੇ ਇੱਥੇ ਤੁਸੀਂ ਜਿਹੜਾ ਆ ਉਹਨਾਂ ਨੂੰ ਸੇਵਾ ਵਿਖੇ ਜੋ ਵੀ, ਹੈ ਨਾ, ਜਿਸ ਨੂੰ ਵੀ ਕਿਸੇ ਡਾਇਰੈਕਟਰ ਨੂੰ ਲਿਖ ਰਹੇ ਹੋ, ਕਿਸੇ ਨੂੰ ਵੀ ਲਿਖ ਰਹੇ ਆ, ਤਾਂ ਉੱਥੇ ਇਹਨਾਂ ਦਾ ਲਿਖ ਦੇਣਾ ਹੈ, ਠੀਕ ਹੈ। ਅਗਰ ਤੁਸੀਂ ਆਪਣੇ ਕਿਸੇ ਦੋਸਤ ਮਿੱਤਰ ਲਿਖ ਰਹੇ ਤਾਂ ਇਸ ਸਾਈਡ ਦੇ ਉੱਤੇ ਉਹਦਾ ਐਡਰੈਸ ਲਿਖ ਕੇ ਚਿੱਠੀ ਲਿਖਣਾ ਨੂੰ ਸ਼ੁਰੂ ਕਰ ਦੇਣਾ ਤਾਂ ਐਂਡ ਦੇ ਵਿੱਚ ਆਪਣਾ ਨਾਮ ਜਿਹੜਾ ਦੇ ਦੇਣਾ ਹੈ, ਠੀਕ ਹੈ। ਸੋ ਇਸ ਤਰੀਕੇ ਦੇ ਨਾਲ ਜਿਹੜਾ ਤੁਹਾਡਾ ਇਹ ਫੋਰਥ ਯੂਨਿਟ ਜਿਹੜਾ ਆ ਕੰਪਲੀਟ ਹੋ ਜਾਣਾ ਹੈ। ਤੁਸੀਂ ਇਹਨੂੰ ਜਿਹੜਾ ਇਸ ਤਰੀਕੇ ਦੇ ਨਾਲ ਕਰ ਸਕਦੇ ਆ। ਇਹਦੇ ਵਿੱਚ ਜਿਹੜਾ ਹਮੇਸ਼ਾ ਹੀ ਸਸਪੈਂਸ ਹੀ ਹੁੰਦਾ ਹੈ ਕਿ ਤੁਹਾਨੂੰ ਕੀ ਜਿਹੜਾ ਪੁੱਛਿਆ ਜਾ ਸਕਦਾ। ਇਸ ਲਈ ਤੁਸੀਂ ਫੋਰਥ ਯੂਨਿਟ ਦੇ ਵਿੱਚ ਇਹ ਗ੍ਰਾਮਰ ਵਾਲਾ ਪੋਰਸ਼ਨ ਜਿਹੜਾ ਆ ਤਿਆਰ ਕਰ ਲੈਣਾ ਆ, ਠੀਕ ਹੈ। ਇਹਦੇ ਵਿੱਚੋਂ ਤੁਹਾਨੂੰ ਕੁਝ ਵੀ ਜਿਹੜਾ ਪੁੱਛ ਸਕਦੇ ਆ ਔਰ ਇਹਦੇ ਵਿੱਚੋਂ ਤੁਹਾਨੂੰ ਜਿਹੜਾ ਆ ਸ਼ਾਰਟ ਕੁਐਸਚਨ ਵੀ ਜਿਹੜੇ ਆ ਆ ਸਕਦੇ ਆ, ਤੁਹਾਨੂੰ ਪੁੱਛਿਆ ਜਾ ਸਕਦਾ ਹੈ। ਕੋਈ ਵੀ ਵਿਸ਼ਰਾਮ ਚਿੰਨ੍ਹਾਂ ਬਾਰੇ ਜਾਂ ਵਿਸ਼ਰਾਮ ਚਿੰਨ੍ਹ ਦੀ ਜਿਹੜੀ ਡੈਫੀਨੇਸ਼ਨ ਪੁੱਛੀ ਜਾ ਸਕਦੀ ਆ, ਜਾਂ ਤੁਹਾਨੂੰ ਜਿਹੜਾ ਵਾਕ ਬੋਧ, ਪ੍ਰਸ਼ਨਵਾਚਕ, ਕੁਝ ਵੀ ਜਿਹੜਾ ਤੁਹਾਨੂੰ ਸ਼ਾਰਟ ਕੁਐਸਚਨ ਦੇ ਵਿੱਚ ਵੀ ਆ ਸਕਦਾ ਆ। ਸੋ ਫੋਰਥ ਯੂਨਿਟ ਤੁਹਾਡਾ ਹੋ ਗਿਆ, ਪਹਿਲੇ ਤਿੰਨ ਯੂਨਿਟ ਕਰਵਾਏ ਹੋਏ ਆ, ਠੀਕ ਹੈ। ਸਾਰਿਆਂ ਦੇ ਹੀ ਪੀਡੀਐਫ ਅਵੇਲੇਬਲ ਆ, ਤੁਸੀਂ ਆਰਾਮ ਦੇ ਨਾਲ ਜਿਹੜਾ ਇਹਨੂੰ ਕਰ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਜਿਹੜਾ ਹੈ ਤੁਸੀਂ ਲਾਈਕ ਸ਼ੇਅਰ ਕਰ ਦਿਓ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you so much.